ਠੀਕ ਹੈ, ਮੈਨੂੰ ਪਤਾ ਨਹੀਂ ਸੀ ਇਸ ਗੱਲ ਬਾਰੇ। ਠੀਕ ਹੈ, ਠੀਕ ਹੈ।
ਹਾਂਜੀ।
ਤੇ ਦੇਖੋ, ਮੇਰਾ ਤੇ ਮਕਸਦ ਰਿਕਾਰਡਿੰਗ ਦੇ ਬੇਸ ਤੇ ਕੋਈ ਨਹੀਂ ਹੈਗਾ। ਮੈਂ ਤੇ ਤੁਹਾਨੂੰ ਸੱਚ ਦੱਸਾਂ ਕਿ ਅਸੀਂ ਪਿੰਡਾਂ ਨੂੰ ਬਿਲੋਂਗ ਕਰਦੇ ਹਾਂ, ਸਾਨੂੰ ਇਹਨਾਂ ਗੱਲਾਂ ਬਾਰੇ ਪਤਾ ਹੀ ਨਹੀਂ ਹੈਗਾ ਇਸ ਤੋਂ ਪਹਿਲਾਂ।
Of course.
ਤੇ ਔਰ ਤੁਹਾਨੂੰ ਸ਼ਾਇਦ ਮੈਂ ਇੱਕ ਗੱਲ ਹੋਰ ਬੜੀ ਵਧੀਆ ਦੱਸਣੀ ਚਾਹਾਂਗਾ ਕਿ ਮੇਰੇ ਦਾਦੀ ਜੀ ਅੱਜ ਤੋਂ 2 ਸਾਲ ਪਹਿਲਾਂ ਪੂਰੇ ਹੋ ਗਏ।
ਜੀ।
ਉਹਨਾਂ ਦੇ ਪੂਰੇ ਹੋਣ ਤੋਂ 1.5 ਕੁ ਸਾਲ ਪਹਿਲਾਂ ਮੇਰੇ ਮਨ 'ਚ ਇੱਕ ਗੱਲ ਆਈ ਕਿ ਮੈਂ ਕਿਹਾ ਬਜ਼ੁਰਗਾਂ ਨੇ ਰਹਿਣਾ ਨਹੀਂ, ਇਹ ਨਿਸ਼ਾਨੀਆਂ ਸਾਡੇ ਕੋਲੋਂ ਗਵਾਚ ਜਾਣੀਆਂ, ਤੇ ਕਿਉਂ ਨਾ ਇਹਨਾਂ ਦੀਆਂ ਯਾਦਾਂ ਆਪਾਂ ਇੱਕ ਵੀਡੀਓ 'ਚ ਰਿਕਾਰਡ ਕਰੀਏ।
ਜੀ।
ਮੈਂ ਨਾ ਮਾਤਾ ਜੀ, ਉਹ ਤਾਂ ਕਾਫੀ ਉੱਚਾ ਸੁਣਦਾ ਸੀ ਉਹਨਾਂ ਨੂੰ, ਤੇ ਮੈਂ ਉਹਨਾਂ ਨੂੰ ਨਾ ਸਵਾਲ ਕੀਤੇ ਥੋੜ੍ਹੇ ਜਿਹੇ, ਤੇ ਕਾਫੀ ਵਾਰ ਮੈਨੂੰ ਉਹ ਰਿਪੀਟ ਕਰਨੇ ਪਏ। ਮੈਂ ਤੁਹਾਨੂੰ ਵੀਡੀਓ ਸੈਂਡ ਕਰਾਂਗਾ ਅਗਰ ਮੇਰੇ ਸਿਸਟਮ 'ਚ ਇੱਥੇ ਹੋਈ ਤਾਂ।
ਅੱਛਾ ਜੀ।
ਤੁਹਾਨੂੰ ਪਰਸਨਲ ਸੈਂਡ ਕਰਾਂਗਾ, ਕਿਉਂਕਿ ਲੋਕ ਬਹੁਤ ਚੱਕਦੇ ਹਰ ਗੱਲ ਨੂੰ, ਹਨਾ।
ਜੀ, ਜੀ।
ਤੇ ਉਹਦੇ ਵਿੱਚ ਉਹਨਾਂ ਨੂੰ ਮੈਂ ਸਵਾਲ ਕੀਤਾ ਸੀ ਕਿ ਈਸਾਈ ਧਰਮ ਸਾਡੇ ਪਿੰਡ 'ਚ ਕਿੱਥੋਂ ਆਇਆ?
ਅੱਛਾ ਜੀ।
ਹਾਂ, ਮੈਨੂੰ ਇਹ, ਕਿਉਂਕਿ ਮੇਰੇ ਮਨ 'ਚ ਬਾਰ-ਬਾਰ ਬਚਪਨ ਤੋਂ ਇਹ ਗੱਲ ਉੱਠਦੀ ਹੁੰਦੀ ਸੀ ਕਿ ਈਸਾਈ ਧਰਮ ਦਾ ਸਾਡੇ ਨਾਲ ਕੋਈ ਬਹੁਤ ਲੰਬਾ ਤਾਲੁਕਾਤ ਪੰਜਾਬ ਦੇ ਵਿੱਚ ਬਣਦਾ ਲੱਗਦਾ ਨਹੀਂ ਮੈਨੂੰ। ਫਿਰ ਉਹਨਾਂ ਨੇ ਮੈਨੂੰ, ਹਾਂ, ਮੈਨੂੰ ਬਹੁਤ ਵਧੀਆ ਗੱਲ ਇੱਕ ਦੱਸੀ, ਕਹਿੰਦੇ ਕਿ ਜਿਹੜੇ ਈਸਾਈ ਲੋਕ ਨੇ ਨਾ, ਇਹ ਪਹਿਲਾਂ ਸਾਰੇ ਸਿੰਘ ਸਨ। ਉਹਨਾਂ ਨੇ ਦੱਸਿਆ, ਮੈਂ ਕਿਹਾ ਨਾਂ ਕੀ ਸੀ ਉਹਨਾਂ ਦੇ? ਕਹਿੰਦੇ ਕੋਈ ਗੰਡਾ ਸਿੰਘ, ਏਦਾਂ ਬੰਤਾ ਸਿੰਘ, ਸੰਤਾ ਸਿੰਘ, ਏਦਾਂ ਕਾਫੀ ਨਾਂ ਲੈਂਦੇ ਨੇ ਵਿੱਚ। ਮੈਂ ਤੁਹਾਨੂੰ ਵੀਡੀਓ ਭੇਜਾਂਗਾ। ਤੇ ਮੈਂ ਫਿਰ ਇਹ ਸਾਰੇ ਸਿੰਘ ਈਸਾਈ ਕਿਵੇਂ ਬਣ ਗਏ?
ਜੀ।
ਤੇ ਜੇ ਇਹ ਸਾਰੇ ਸਿੰਘ ਸੀ ਤੇ ਫਿਰ ਤੁਸੀਂ ਇਹਨਾਂ ਨੂੰ ਸਾਂਭਿਆ ਕਿਉਂ ਨਹੀਂ? ਤੇ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਾਮ ਹੀ ਲਿਆ ਉਹਦੇ ਵਿੱਚ ਕਿ ਪ੍ਰਬੰਧਕ ਕਮੇਟੀ ਨੇ ਇਹਨਾਂ ਨੂੰ ਸਾਂਭਿਆ ਕਿਉਂ ਨਹੀਂ? ਉਹ ਕਹਿੰਦੇ ਕਿ ਇਹ ਲਾਲਚ ਵਸ ਹੋ ਗਏ ਤੇ ਇਹਨਾਂ ਨੂੰ ਇੱਕ ਕਿਸਮ ਦਾ
ਲਾਲਚ ਵਸ ਹੋ ਗਏ?
ਮੈਂ ਦੱਸਣ ਲੱਗਾ, ਤਾਂ ਸੁਣੋ ਮੇਰੀ ਗੱਲ। ਲਾਲਚ ਵਸ ਹੋ ਗਏ ਕਿ ਅਸੀਂ ਤੁਹਾਨੂੰ ਕੰਮ ਦੇਵਾਂਗੇ, ਕਾਰੋਬਾਰ ਦੇਵਾਂਗੇ, ਪੜ੍ਹਾਈ ਦੇਵਾਂਗੇ ਤੇ ਤੁਹਾਨੂੰ ਗੁਲਾਮੀ ਕਰਨ ਦੀ ਲੋੜ ਨਹੀਂ ਕਿਸੇ ਦੀ, ਤੁਹਾਨੂੰ ਅਸੀਂ ਬਿਲਕੁਲ ਆਜ਼ਾਦ ਕੌਮ ਬਣਾਵਾਂਗੇ।
ਅੱਛਾ। ਅੱਛਾ।
ਤੇ ਉਹਨਾਂ ਨੇ ਫਿਰ ਸਭ ਤੋਂ ਪਹਿਲਾ ਕੰਮ ਸਾਡੇ ਪਿੰਡਾਂ ਦੇ ਵਿੱਚ ਯਾਨੀ ਕਿ ਗਿਰਜੇ ਖੋਲ੍ਹਣ ਦਾ ਕੀਤਾ। ਫਿਰ ਉਹਨਾਂ ਦੱਸਿਆ ਕਿ ਇਹ ਗਿਰਜਾ ਸਾਡੇ ਪਿੰਡ 'ਚ ਉਦੋਂ ਬਣਿਆ ਸੀ।
ਅੱਛਾ ਜੀ।
ਤੇ ਮੈਂ ਫਿਰ ਉਹਨਾਂ ਨੂੰ ਪੁੱਛਿਆ, ਮੈਂ ਕਿ ਤੁਹਾਨੂੰ ਇਹ ਗੱਲ ਮਹਿਸੂਸ ਹੁੰਦੀ ਹੈ ਕਿ ਸਾਡੀ ਸਿੱਖ ਕੌਮ ਦੀ ਇਹ ਘਾਟ ਆ? ਤੇ ਉਹਨਾਂ ਨੂੰ ਨਾ ਪੂਰਾ ਚੰਗੀ ਤਰ੍ਹਾਂ ਪਤਾ ਨਹੀਂ ਲੱਗਦਾ। ਤੇ ਫਿਰ ਲਾਗੇ ਮੇਰੇ ਚਾਚਾ ਜੀ ਬੈਠੇ ਨੇ ਤੇ ਉਹ ਦੱਸਦੇ ਆ ਵੀ ਮਾਂ ਜੀ ਨੂੰ ਪੂਰਾ ਸੁਣਦਾ ਨਹੀਂ ਹੈ ਇਹ, ਤਾਂ ਕਰਕੇ ਕੁਝ ਹੋਰ ਜਵਾਬ ਦੇ ਦਿੰਦੀ ਹੈ ਅੱਗੋਂ।
ਅੱਛਾ ਜੀ।
ਸੋ ਕਾਫੀ ਵਧੀਆ ਸੀਗਾ ਉਹਨਾਂ ਦਾ, ਉਹ ਜਿੰਨਾ ਕੁ ਬੋਲ ਦਿੱਤਾ ਉਹਨਾਂ ਨੇ, ਮੇਰੇ ਵਾਸਤੇ ਕਾਫੀ ਲਾਭਦਾਇਕ ਹੋਇਆ। ਤੇ ਹੁਣ ਸ਼ਾਇਦ ਐਸ ਤੁਹਾਡੇ ਪੈਗਾਮ ਤੋਂ ਬਾਅਦ ਵੀ ਸਾਡੇ ਵਾਸਤੇ ਲਾਭਦਾਇਕ ਹੋਏਗਾ। ਮੇਰੇ ਕਹਿਣ ਤੋਂ ਮਤਲਬ ਇਹ ਆ ਕਿ ਤੁਹਾਨੂੰ ਇਸ ਗੱਲ, ਜਦੋਂ ਤੁਸੀਂ ਕੋਈ ਚੀਜ਼ ਕਿਸੇ ਰਿਲੀਜੀਅਸ ਬਾਰੇ ਬੋਲਦੇ ਹੋ, ਜਿਸ ਤਰ੍ਹਾਂ ਉਹ ਸਿੰਘ ਨੇ ਬੋਲਿਆ, ਦੇਖੋ ਸਾਨੂੰ ਸਾਰਿਆਂ ਨੂੰ ਕਿੰਨਾ ਦੁੱਖ ਹੋਇਆ, ਤੁਹਾਨੂੰ ਵੀ ਹੋਇਆ, ਮੈਨੂੰ ਵੀ ਹੋਇਆ। ਮੈਨੂੰ ਇਸ ਕਰਕੇ ਇਹ ਨਹੀਂ, ਮੈਨੂੰ ਰਿਲੀਜੀਅਸ ਕਰਕੇ ਨਹੀਂ ਹੋਇਆ ਕਿ ਮੇਰਾ ਕੋਈ ਰਿਲੀਜੀਅਸ ਆ, ਇਸ ਕਰਕੇ ਨਹੀਂ। ਮੈਂ ਕਹਿੰਦਾ ਕਿਸੇ ਵੀ ਪੈਗੰਬਰ ਪ੍ਰਤੀ ਵਰਡ ਅਗਰ ਬੋਲਣੇ ਨੇ ਤੇ ਉਹ ਬੜੇ ਸਾਫ਼ ਸੁਥਰੇ ਔਰ ਸੁਚੱਜੇ ਹੋਣੇ ਚਾਹੀਦੇ ਨੇ, ਕਿਉਂਕਿ ਉਹਦੇ ਉੱਪਰ ਆਸਥਾ ਹੁੰਦੀ ਹੈ ਲੋਕਾਂ ਦੀ।
ਹਾਂ, ਤੁਹਾਡੀ ਜਿੱਦਾਂ ਉਦਾਹਰਨ ਦੇ ਤੌਰ ਤੇ ਕੋਈ ਅਸੀਂ ਤਹਿਕੀਕਾਤ ਕਰਨਾ ਚਾਹੁੰਦੇ ਹਾਂ ਜਾਂ ਅਸੀਂ ਕੋਈ ਖੋਜ ਕਰਨੀ ਚਾਹੁੰਦੇ ਹਾਂ, ਤੇ ਅਸੀਂ ਇਹ ਅਹਿਸਾਸ, ਮੰਨ ਲਓ ਮੈਂ ਤੁਹਾਨੂੰ ਅਹਿਸਾਸ ਕਰਾਉਣਾ ਚਾਹੁੰਦਾ ਕਿ ਯਿਸੂ ਮਸੀਹ ਦਾ ਜਨਮ ਕਿਵੇਂ ਹੋਇਆ, ਤੇ ਉਹਦੇ ਲਈ ਮੰਦ ਸ਼ਬਦ ਨਹੀਂ ਬੋਲਣੇ ਪੈਣਗੇ, ਵਿਚਾਰ ਕੀਤੀ ਜਾ ਸਕਦੀ ਹੈ।
ਜੀ।
ਸੋ ਇਹ ਤਾਂ ਉਸ ਸਿੰਘ ਦੀ ਗਲਤੀ ਆ ਔਰ ਅਸੀਂ ਸਾਰਿਆਂ ਨੇ ਕੋਸ਼ਿਸ਼ ਵੀ ਕੀਤੀ ਹੈ ਕਿ ਉਹਦੀ ਇਸ ਗਲਤੀ ਦਾ ਉਹਨੂੰ ਅਹਿਸਾਸ ਕਰਵਾਇਆ ਜਾਵੇ।
ਨਹੀਂ, ਅਸੀਂ ਵੀਰ ਜੀ ਇਸ ਗੱਲ ਦਾ ਐਪਰੀਸ਼ੀਏਟ ਕੀਤਾ ਸਿੱਖ ਆਪਣੇ ਭੈਣਾਂ ਭਾਈਆਂ ਦਾ, ਔਰ ਅਸੀਂ ਬਾਰ-ਬਾਰ ਪਾਇਆ ਸਿੱਖ ਕੌਮ ਕੀਤਾ ਹੈ।
ਪਰ ਤੁਸੀਂ ਇੱਕ ਗੱਲ ਨਹੀਂ ਨਾ ਇੱਥੇ ਨੋਟ ਕੀਤੀ।
ਹਾਂਜੀ।
ਇੱਕ ਗੱਲ ਤੁਹਾਨੂੰ ਹੋਰ ਨੋਟ ਕਰਨੀ ਚਾਹੀਦੀ ਸੀ ਨਾ ਕਿ ਇਹ ਵਿਵਾਦ ਖੜਾ ਕਿੱਥੋਂ ਹੋਇਆ।
ਨਹੀਂ ਜੀ।
ਅਸੀਂ ਫਟਾਫਟ ਇੱਕ ਚੀਜ਼ ਨੂੰ ਜਦੋਂ ਲੈ ਲੈਂਦੇ ਆ ਨਾ, ਮੇਰਾ ਖਿਆਲ ਉਦੋਂ ਕਾਫੀ ਨੁਕਸਾਨ ਹੁੰਦਾ ਸਾਡਾ ਕੌਮੀ ਤੌਰ।
ਵੀਰ ਜੀ, ਪਤਾ ਕੀ, ਮੇਰਾ ਕੋਈ ਵੀ ਮਤਲਬ ਨਹੀਂ ਸੀ। ਦੇਖੋ, ਸਾਡੀਆਂ ਜ਼ਮੀਨਾਂ ਉੱਥੇ ਮੇਰੇ ਪੇਕਿਆਂ ਦੀਆਂ ਹੁੰਦੀਆਂ ਸੀਗੀਆਂ, ਅਸੀਂ ਇਕੱਠੀਆਂ ਸਾਡੀਆਂ ਜ਼ਮੀਨਾਂ ਸੀ, ਅਸੀਂ ਇਕੱਠੇ ਪੜ੍ਹੇ ਸਿੰਘਾਂ ਦੇ ਮੁੰਡੇ ਜਿਹੜੇ ਮੇਰੇ ਭਰਾ ਸਨ।
ਨਹੀਂ, ਮੇਰਾ ਮਕਸਦ ਨਹੀਂ ਸਮਝੇ ਮੈਂ ਕੀ ਕਿਹਾ ਵਾ। ਮੈਂ ਇਹ ਕਿਹਾ ਭੈਣ ਜੀ,
ਮੇਰਾ ਨਹੀਂ, ਤੁਸੀਂ ਮੇਰਾ ਵੀ ਪੁਆਇੰਟ ਸਮਝੋ ਵੀਰ ਜੀ ਕਿ ਮੈਂ ਅੱਜ ਵੀ ਮੀਡੀਆ ਦੇ ਵਿੱਚ ਕੰਮ ਕਰਦੀ, ਤੁਸੀਂ ਮੇਰੀ YouTube ਤੇ ਪ੍ਰੋਗਰਾਮ ਦੇਖੋ ਮੇਰੇ ਕੋਲ।
ਨਹੀਂ, ਮੈਂ ਤੁਹਾਡੇ ਪ੍ਰੋਗਰਾਮ ਦੇਖੋ, ਤੁਸੀਂ ਪਹਿਲੀ ਵਾਰ ਨਹੀਂ, ਮੈਂ ਤੁਹਾਨੂੰ ਅੱਗੇ ਵੀ ਤੁਹਾਡੇ ਦਰਸ਼ਨ ਕਰ ਚੁੱਕਾ ਪ੍ਰੋਗਰਾਮ ਦੇ ਉੱਪਰ। ਇਹ ਮੈਨੂੰ ਨਹੀਂ ਸੀ ਪਤਾ ਕਿ ਵਿਵਾਦ ਦਾ ਕਾਰਨ ਬਣੇਗਾ, ਪਰ ਉਦੋਂ ਮੈਂ ਅਚਨਚੇਤ ਕੀਤੀ ਨੇ, ਜਿੱਦਾਂ ਅੱਖਾਂ ਪਰੋਖੇ ਹੋ ਜਾਂਦਾ ਨਾ ਬੰਦਾ, ਆਮ ਹੀ ਦੇਖਿਆ ਤੇ ਚਲਾ ਗਿਆ।
ਅੱਛਾ ਜੀ।
ਮੇਰੇ ਕਹਿਣ ਦਾ ਮਤਲਬ ਤੁਸੀਂ ਇਹ ਨਹੀਂ ਵਿਚਾਰ ਕੀਤੀ ਕਿ ਇਹ ਗੱਲ ਨਿਕਲੀ ਕਿੱਥੋਂ ਔਰ ਇਹਦੀ ਤੇ ਪਹਿਲਾਂ ਖੋਜ ਕੀਤੀ ਜਾਵੇ। ਠੀਕ ਆ, ਉਹ ਬੰਦੇ ਨੇ ਤੇ ਗਲਤੀ ਕਰ ਦਿੱਤੀ ਕਿ ਉਹਨੇ ਯਿਸੂ ਪ੍ਰਤੀ ਮੰਦ ਸ਼ਬਦ ਬੋਲ ਦਿੱਤੇ ਔਰ ਉਹਨੂੰ ਸਾਰਿਆਂ ਨੇ ਲਾਹਨਤਾਂ ਪਾਈਆਂ, ਔਰ ਤੁਸੀਂ ਉਸ ਤੋਂ ਪਹਿਲੀ ਵਿਚਾਰ ਨਹੀਂ ਦੇਖੀ ਕਿ ਉਸ ਬੰਦੇ ਨੂੰ ਬੋਲਣਾ ਕਿਉਂ ਪਿਆ।
ਜੀ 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 ਜੀ।
ਤੁਸੀਂ ਇਸ ਗੱਲ ਤੇ ਖੋਜ ਕੀਤੀ?
ਤੇ ਦੇਖੋ, ਖੋਜ ਉਸ ਵੀਡੀਓ ਵਿੱਚ ਜਿੱਥੋਂ ਤਾਈਂ ਸਾਨੂੰ ਨਜ਼ਰ ਆਈ ਕਿ ਜੇ ਉਹਦੇ ਤੇ ਉਸ ਭਾਈ ਨੇ ਕੋਈ ਗਲਤੀ ਕੀਤੀ, ਉਹ ਗਲਤੀ ਵਾਲਾ ਕਲਿੱਪ ਵੀ ਸਾਡੇ ਸਰਦਾਰ ਵੀਰਾਂ ਨੇ ਦਿਖਾਉਣਾ ਸੀ ਜ਼ਰੂਰ।
ਇੱਕ ਗੱਲ ਹੋਰ ਦੱਸਾਂ ਤੁਹਾਨੂੰ ਭੈਣ ਜੀ, ਉਹ ਇਸ ਵੀਡੀਓ ਦੇ ਮਕਸਦ ਨਾਲ ਗਏ ਨਹੀਂ ਸੀ।
ਜੀ।
ਉਹਨਾਂ ਦਾ ਮਕਸਦ ਉਹਨਾਂ ਦਾ ਇਹ ਮਕਸਦ ਨਹੀਂ ਸੀਗਾ ਕਿ ਇਹ ਵੀਡੀਓ ਵਾਇਰਲ ਕੀਤੀ ਜਾਊਗੀ।
ਉਹ ਅੱਛਾ ਜੀ। ਜੀ।
ਹਾਂ, ਜੋ ਅਸੀਂ ਖੋਜ ਕੀਤੀ, ਜੋ ਮੈਂ ਵਿਚਾਰ ਐਂਡ ਆਫ ਦਾ ਡੇ ਮੈਂ ਜੋ ਦੇਖਿਆ ਵਾ ਕਿ ਇਹ ਵਿਵਾਦ ਦਾ ਕਾਰਨ ਇੱਕ ਕਲਿੱਪ ਬਣਿਆ।
ਅੱਛਾ।
ਉਸ ਤੋਂ ਪਹਿਲਾਂ ਤੁਹਾਨੂੰ ਪਤਾ ਕਿ ਉੱਥੇ ਇੱਕ ਮਸੀਹ ਭਾਈ ਨੇ ਗੁਰੂ ਨਾਨਕ ਪ੍ਰਤੀ ਬਹੁਤ ਮਤਲਬ ਆਪਾਂ ਕਹਿ ਲਈਏ ਕਿ ਜਿਹੜੇ ਵਰਡ ਵਰਤੇ ਨਹੀਂ ਜਾ ਸਕਦੇ, ਉਹਦੇ ਦੁਆਰਾ ਪ੍ਰਚਾਰ ਕੀਤਾ ਸੀ।
ਨਹੀਂ, ਅਗਰ ਏਦਾਂ ਕਰਦੇ ਆ ਤੇ ਉਹ ਵੀ ਸਜ਼ਾ ਦੇ ਹੱਕਦਾਰ ਆ।
ਫਿਰ ਉਹਨਾਂ ਨੇ ਰਿਟਨ ਚ ਮਾਫੀ ਮੰਗੀ।
ਹਾਂ, ਤਾਂ ਉਹ ਸਹੀ ਹੋ ਨਾ ਉਹ।
ਸੁਣੋ ਸੁਣੋ, ਮਾਫੀ ਮੰਗੀ ਨਾ, ਫਿਰ ਉਹ ਮਸੀਹ ਭਾਈ ਦੇ ਨਾਲ ਜਿਹੜਾ ਮੁੰਡਾ ਸਰਦਾਰ ਪ੍ਰਚਾਰ ਕਰਦਾ ਸੀ, ਉਹਨੂੰ ਸਮਝਾਉਣ ਵਾਸਤੇ ਗਏ ਕਿ ਦੇਖ ਤੇਰਾ ਧਰਮ ਆ ਵਾ ਔਰ ਆਪਣੇ ਧਰਮ ਨੂੰ ਬਿਲੋਂਗ ਕਰਨਾ ਚਾਹੀਦਾ।
ਜੀ ਜੀ ਜੀ।
ਠੀਕ ਹੈ, ਤੇ ਜਿੱਥੋਂ ਤੱਕ ਇਹ ਮਸਲਾ ਸੀਗਾ ਉਸ ਵੀਡੀਓ ਦਾ।
ਜੀ।
ਹੁਣ ਅਗਲਾ ਮਸਲਾ ਸ਼ੁਰੂ ਹੋ ਜਾਂਦਾ ਤੁਹਾਡਾ।
ਅੱਛਾ ਜੀ।
ਤੁਹਾਡਾ ਮਸਲਾ ਇਹ ਹੈ ਕਿ ਤੁਹਾਨੂੰ ਇੰਨਾ ਪਤਾ ਹੋਣਾ ਜ਼ਰੂਰੀ ਹੈ ਕਿ ਜਿਹੜਾ ਸਿੱਖ ਧਰਮ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ, ਇਹ ਆਮ ਕਿਤਾਬਾਂ ਨਾਲੋਂ ਬਹੁਤ ਸਰਵ ਉੱਤਮ ਕਿਤਾਬ ਹੈ। ਯਾਨੀ ਕਿ ਇਹਦੇ ਨਾਲ
ਵੀਰ ਜੀ, ਜੀ, ਮੇਰੇ ਸਤਿਕਾਰਯੋਗ ਵੀਰ ਜੀ, ਜਿੱਦਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਆਪਾਂ ਨੂੰ ਸਾਰਿਆਂ ਨਾਲੋਂ ਉੱਤਮ ਲੱਗਦੇ, ਓਦਾਂ ਹੀ ਬਾਈਬਲ ਵੀ ਹੀ ਸਾਨੂੰ ਲੱਗਦੀ ਹੈ।
ਹਾਂ ਦੇਖ ਦੇਖ ਮੇਰੀ ਭੈਣੇ, ਇੱਕ ਗੱਲ ਯਾਦ ਰੱਖੀ, ਤੇਰੀ ਵੀ ਰਿਕਾਰਡਿੰਗ ਚੱਲ ਰਹੀ ਹੈ, ਮੇਰੀ recording house of Common ਨੂੰ ਦੇ।
Of course.
ਯੂਕੇ ਨੂੰ। ਮੈਂ ਗਰੰਟੀ ਨਾਲ ਕਹਿਣਾ ਕਿ ਬਾਈਬਲ ਕਿਸੇ ਪੈਗੰਬਰ ਦੀ ਲਿਖੀ ਨਹੀਂ ਹੈ।
ਬ੍ਰਦਰ ਜੀ, ਤੁਸੀਂ ਏਦਾਂ ਸੋਚੋ, ਸੁਣੋ, ਇਹ ਤੁਹਾਡੀ ਸੋਚ ਹੈ। ਹਾਂਜੀ।
ਮੇਰੀ ਸੋਚ ਨਹੀਂ, ਤੁਸੀਂ ਪ੍ਰੂਫ ਕਰੋ ਕਿ ਬਾਈਬਲ ਪੈਗੰਬਰ ਦੀ ਲਿਖੀ ਹੈ। ਮੈਨੂੰ ਪ੍ਰੂਫ ਦਿਓ, ਮੈਂ ਤੁਹਾਡੇ ਪੈਰ ਧੋ ਕੇ ਪੀਵਾਂਗਾ।
ਨਹੀਂ ਵੀਰ ਜੀ, ਦੇਖੋ।
ਭੈਣੇ, ਤੂੰ ਦੇਖ, ਗੁਰੂ ਗ੍ਰੰਥ ਸਾਹਿਬ ਦੀ ਗੱਲ ਕੀਤੀ ਮੇਰੀ ਭੈਣੇ, ਔਰ ਇੱਥੇ ਤੈਨੂੰ ਜਵਾਬ ਦੇਣੇ ਚਾਹੀਦੇ ਆ। ਗੁੱਸੇ ਚ ਆ ਕੇ ਫੋਨ ਨਾ ਕੱਟੀਂ।
ਨਹੀਂ, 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 ਮੈਂ ਫੋਨ ਨਹੀਂ ਕੱਟਾਂਗੀ ਮੇਰੇ ਵੀਰ ਜੀ। ਏਦਾਂ ਕਿ ਤੁਸੀਂ ਕਹਿੰਦੇ ਤਾਂ ਅਸੀਂ ਤੁਹਾਡੀ ਗੱਲ ਨੂੰ ਕਿੱਦਾਂ ਐਗਰੀ ਕਰੀਏ? ਤੁਸੀਂ ਕਹੋ ਜੋ ਤੁਹਾਡੇ ਵਿਊ ਤੁਸੀਂ ਦੇ ਸਕਦੇ।
ਮੈਂ ਵਿਊ ਨਹੀਂ ਦੇ ਰਿਹਾ, ਮੈਂ ਕਹਿ ਰਿਹਾ ਕਿ ਮੈਂ ਤੁਹਾਨੂੰ ਮਿਲਣ ਵਾਸਤੇ ਆਉਣਾ ਆ। ਅਸੀਂ ਸਪੈਸ਼ਲ, ਮੈਂ ਸਿੱਖ ਪ੍ਰੀਚਰ ਯੂਨੀਅਨ ਵੱਲੋਂ ਬੋਲ ਰਿਹਾ, ਗੁਰਵਿੰਦਰ ਸਿੰਘ ਮੇਰਾ ਨਾਮ ਹੈ। ਔਰ ਮੈਂ ਤੁਹਾਡੀ ਸ਼ਮੂਲੀਅਤ ਵੀ ਤੁਹਾਡੇ WhatsApp ਤੇ ਜੈ ਮਸੀਹ ਕਰਕੇ ਕੀਤੀ, ਕਿਉਂਕਿ ਮੈਨੂੰ ਕੋਈ ਇਤਰਾਜ਼ ਨਹੀਂ ਕਿਸੇ ਦੇ ਧਰਮ ਦੇ ਪ੍ਰਤੀ। ਜੈ ਮਸੀਹ ਕਹਿਣ ਨਾਲ ਕੋਈ ਮੇਰੀ ਜ਼ੁਬਾਨ ਨਹੀਂ ਸੜ ਗਈ, ਉਹ ਵੇਲੇ ਚਲੇ ਗਏ।
ਅਸੀਂ ਆਪ ਮੇਰੇ ਤੁਸੀਂ ਪ੍ਰੋਗਰਾਮ ਦੇਖੋ ਜਿੱਥੇ ਸਾਡੇ ਵੀਰ ਸਤਿ ਸ੍ਰੀ ਅਕਾਲ ਆ ਕੇ ਬੁਲਾਉਂਦੇ ਤੇ
ਠੀਕ ਹੈ ਤੁਹਾਨੂੰ ਭੈਣ ਜੀ। ਔਰ ਇਹ ਚੀਜ਼ ਬ੍ਰਿਟਿਸ਼ ਈਸਾਈ ਭਾਈਚਾਰੇ ਦੇ ਵਿੱਚ, ਯਾਨੀ ਕਿ ਜਿਹੜੇ ਬ੍ਰਿਟਿਸ਼ ਦੇ ਬੋਰਨ ਈਸਾਈ ਨੇ, ਜਿਹੜੇ ਪਰਮਾਨੈਂਟ ਈਸਾਈ ਨੇ, ਉਹਨਾਂ 'ਚ ਇਹ ਗੱਲ ਪ੍ਰੂਫ ਕਰਨੀ ਪਊਗੀ ਕਿ ਬਾਈਬਲ ਕਿਸੇ ਪੈਗੰਬਰ ਨੇ ਲਿਖੀ ਆ।
ਦੇਖੋ, ਲਿਖੀ ਬਾਈ ਜਿਹੜੇ ਸਾਡੇ ਪੈਗੰਬਰ, ਤੁਸੀਂ ਕਿਹਨਾਂ ਨੂੰ ਪੈਗੰਬਰ ਮੰਨਦੇ?
ਮੈਂ ਕੋਈ ਵੀ ਤੁਹਾਡੇ ਪੈਗੰਬਰ ਹੋਣ, ਕਿ ਕਿਸੇ ਵੀ ਪੈਗੰਬਰ ਨੇ ਇਸ ਨੂੰ ਸਟੈਂਪਡ ਕੀਤਾ ਵਾ ਕਿ ਇਹ ਜਿਹੜੇ ਬਚਨ ਨੇ, ਇਹ ਮੈਂ ਸਟੈਂਪ ਕਰਕੇ ਚੱਲਿਆ ਵਾਂ।
ਮੇਰਾ ਖਿਆਲ ਕਿ ਵੀਰ ਜੀ, ਜਦੋਂ ਆਪਾਂ ਇੱਕ ਟੇਬਲ ਮੀਟਿੰਗ ਰੱਖੀਏ, ਠੀਕ ਹੈ, ਉਹਦੇ ਵਿੱਚ ਤੁਹਾਡੇ ਵੀ ਜਿਹੜੇ ਹੈਗੇ ਪ੍ਰਚਾਰਕ ਨੇ, ਉਹ ਵੀ ਪਹੁੰਚਣ, ਸਾਡੇ ਵੀ ਪ੍ਰਚਾਰਕ, ਮੈਂ ਵੀ ਵਿੱਚ ਬੈਠੀ ਹਾਂ, ਮੇਰੇ ਵੱਡੇ ਵੱਡੇ ਉਸਤਾਦ ਵੀ।
ਉੱਥੇ ਤੁਹਾਨੂੰ ਇਹ ਗੱਲ ਪ੍ਰੂਫ ਕਰਨੀ ਪੈਣੀ ਹੈ ਕਿ ਬਾਈਬਲ ਪੈਗੰਬਰ ਦੀ ਲਿਖੀ ਹੈ।
ਅਸੀਂ ਤੁਹਾਨੂੰ ਇਹ ਦੱਸਾਂਗੇ ਕਿ ਉਹ ਪੈਗੰਬਰ ਦੀ ਲਿਖੀ ਜਾਂ ਉਹ ਕਰਕੇ ਇੱਕ ਜਣੇ ਨੇ ਬਾਈਬਲ ਨੂੰ ਨਹੀਂ ਲਿਖਿਆ।
ਭੈਣ ਜੀ, ਬਸ ਇੱਥੇ ਬ੍ਰੇਕ ਕਰ ਦਈਏ। ਤੁਸੀਂ ਇਸ ਗੱਲ ਨੂੰ ਮੰਨਦੇ ਨੇ ਕਿ ਬਾਈਬਲ ਇੱਕ ਜਾਣੇ ਨੇ ਨਹੀਂ ਲਿਖੀ?
ਹਾਂਜੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਿਰਫ ਇੱਕ ਜਾਣੇ ਨੇ ਲਿਖਿਆ, ਔਰ ਤੁਸੀਂ ਹੈਰਾਨ ਹੋ ਜਾਓਗੇ।
ਉਹਦੇ ਬਾਰੇ ਵਿੱਚ ਮੈਂ ਟੌਪਿਕ ਨਹੀਂ ਛੇੜਾਂਗੀ ਕਿਉਂਕਿ ਮੈਂ ਕੋਈ ਵੀ
ਔਰ ਫਿਰ ਭੈਣ ਜੀ, ਮੈਂ ਤੁਹਾਨੂੰ ਹੁਣ ਗੱਲ ਦੱਸਣ ਲੱਗਾ। ਤੁਸੀਂ ਉੱਥੇ ਇੱਕ ਵਚਨ ਯੂਜ਼ ਕੀਤਾ ਸੀ ਕਿ ਬਾਈਬਲ ਦੇ ਪਵਿੱਤਰ ਮੋਤੀ ਮੈਂ ਉਸ ਮੂਰਖ ਵਾਸਤੇ ਨਹੀਂ ਵਰਤਣੇ।
ਬਿਲਕੁਲ, ਉਹਨਾਂ ਨੇ ਕਿਉਂਕਿ
ਔਰ ਦੇਖੋ, ਜਿਹੜੀ ਚੀਜ਼ ਜਿਹਨੂੰ ਤੁਸੀਂ ਮੋਤੀ ਕਹਿ ਰਹੇ ਹੋ, ਕਿਸੇ ਇੱਕ ਨੇ ਨਹੀਂ ਲਿਖੀ, ਔਰ ਉਹ ਕਿਸੇ ਪੈਗੰਬਰ ਦੀ ਰਾਈਟਿੰਗ ਨਹੀਂ ਹੈਗੀ ਜਿਹਨੂੰ ਤੁਸੀਂ ਮੋਤੀ ਕਹਿ ਰਹੇ ਹੋ। ਮੈਂ ਅੱਜ ਤੁਹਾਨੂੰ ਬਲੇਮ ਨਹੀਂ ਕਰ ਰਿਹਾ, ਮੈਂ ਅੱਜ ਤੁਹਾਡੇ ਧਾਰਮਿਕ ਗ੍ਰੰਥ ਨੂੰ ਬਲੇਮ ਨਹੀਂ ਕਰ ਰਿਹਾ, ਤੁਹਾਡੇ ਕਹੇ ਬਚਨਾਂ ਤੇ ਤੁਹਾਨੂੰ ਫੁੱਲ ਚੜਾ ਰਿਹਾ ਹਾਂ।
ਵੀਰ ਜੀ, ਤੁਸੀਂ ਮੇਰੇ ਵੀਰ ਹੋ, ਠੀਕ ਹੈ, ਤੇ ਮੈਂ ਤੁਹਾਡੀ ਭੈਣ ਹਾਂ, ਐਜ਼ ਏ ਪੰਜਾਬੀ ਹੋਣ ਦੇ ਨਾਤੇ, ਠੀਕ ਹੈ। ਭੈਣਾਂ ਭਰਾਵਾਂ ਵਿੱਚ ਮਿਸਅੰਡਰਸਟੈਂਡਿੰਗ ਵੀ ਹੁੰਦੀਆਂ, ਤੱਤੀਆਂ ਠੰਡੀਆਂ ਗੱਲਾਂ ਵੀ ਹੁੰਦੀਆਂ, ਉਹ ਮੁੜ ਕੇ ਭੈਣ ਭਰਾ ਹੀ ਰਹਿੰਦੇ ਆ।
ਇੱਕ ਮਿੰਟ ਭੈਣ ਜੀ, ਪਰ ਅੱਗੇ ਸੁਣੋ ਧਿਆਨ ਨਾਲ। ਮਿਸਅੰਡਰਸਟੈਂਡਿੰਗ ਦਾ ਮੀਨਿੰਗ ਇਹ ਨਹੀਂ ਹੈਗਾ ਕਿ ਤੁਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਆਸਥਾ ਔਰ ਆੜ ਦੇ ਹੇਠ ਬਾਈਬਲ ਦੇ ਬਚਨਾਂ ਨੂੰ ਮੋਤੀ ਕਹਿ ਕੇ ਗੁਰਬਾਣੀ ਦੀ ਤੌਹੀਨ ਇਸ ਤਰੀਕੇ ਨਾਲ ਕਰੋ। ਤੁਸੀਂ ਦੇਖੋ, ਜਿਹੜਾ ਤੁਸੀਂ ਲਾਸਟ ਵਿੱਚ ਸ਼ਬਦ ਦੇ ਉੱਪਰ ਸ਼ਬਦ ਪੜ੍ਹਿਆ, ਸ਼ਬਦ ਦੇ ਉੱਪਰ ਜਿਹੜੀਆਂ ਵਿਚਾਰ ਕੀਤੀ ਹੈ, ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਐਡ ਹੀ ਨਹੀਂ।
ਅੱਛਾ, ਚਲੋ ਮੈਂ
ਔਰ ਤੁਸੀਂ ਇਹ ਗੱਲ ਕਹੀ ਕਿ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ, ਭੈਣੇ, ਸਾਡੀ ਆਸਥਾ ਨਹੀਂ ਸਿਰਫ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਗ੍ਰੰਥ ਸਾਹਿਬ ਜੀ ਜਿੰਦਾ ਜਾਗ।
ਉਹ ਜਿਹੜੇ ਲਫ਼ਜ਼ ਹੈ, ਉਹ ਕਿੱਥੋਂ ਆਏ ਆਪਣੇ ਸਾਰੇ?
ਮੈਨੂੰ ਨਹੀਂ ਇਸ ਗੱਲ, ਤੁਹਾਨੂੰ ਇਹ ਗੱਲ ਮੀਟਿੰਗ 'ਚ ਕਰਨੀ ਪੈਣੀ ਸਾਡੀ ਐਜ ਏ ਯੂਨੀਅਨ ਦੇ ਵਿੱਚ। ਤੁਹਾਨੂੰ ਰਿਟਨ 'ਚ ਮਾਫੀ ਉੱਥੇ ਮੇਰੀ ਭੈਣੇ ਮੰਗਣੀ ਪੈਣੀ ਹੈ।
ਨਹੀਂ, ਮਾਫੀ ਜਿਹੜੀ ਗੱਲ ਦੀ ਹੋਊਗੀ, ਮੈਂ ਮੰਗਾਂਗੀ।
ਔਰ ਹਾਂ, ਠੀਕ ਉਸੇ ਤਰ੍ਹਾਂ, ਇੱਕ ਮਿੰਟ ਭੈਣ ਜੀ, ਇੱਕ ਮਿੰਟ, ਯਿਸੂ ਨੂੰ ਗਾਲ ਕੱਢ ਦੇਣੀ ਔਰ ਗੁਰਬਾਣੀ ਦੇ ਗਲਤ ਅਰਥ ਕਰ ਦੇਣੇ ਸਾਡੇ ਵਾਸਤੇ ਸ਼ਾਇਦ ਕਈ ਗੁਣਾ ਵੱਡੀ ਗੱਲ ਆ।
ਮੇਰੇ ਭਰਾ
ਗੁਰੂ ਨਾਨਕ ਨੂੰ ਬਹੁਤ ਲੋਕਾਂ ਨੇ ਗਾਲਾਂ ਕੱਢੀਆਂ, ਗੁਰਬਾਣੀ ਗਵਾਹ ਵਾ ਇਸ ਗੱਲ ਦੀ।
ਤੇ ਜਿਹੜਾ ਗੁਰੂ ਨਾਨਕ ਵਾਸਤੇ ਵੀ ਇਹ ਕੁਝ ਬੋਲਦਾ ਹੈ।
ਭੈਣ ਜੀ, ਨਹੀਂ, ਗੁਰੂ ਨਾਨਕ ਕਹਿੰਦਾ ਮੈਨੂੰ ਗਾਲਾਂ ਕੱਢੋ? ਮੇਰਾ ਤੇ ਗੁਰੂ ਨਾਨਕ ਕਹਿੰਦਾ।
ਪਰਮੇਸ਼ਰ ਬੈਠਾ ਨਾ ਉੱਪਰ।
ਨਹੀਂ, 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 ਤੁਹਾਨੂੰ ਮੈਂ ਦੱਸਦਾ ਕਿ ਪਰਮੇਸ਼ਰ ਦੀ ਤੁਹਾਨੂੰ ਅਸਲੀਅਤ ਹੋਂਦ ਤੁਹਾਡੀ ਮੀਟਿੰਗ 'ਚ ਵੀ ਦੱਸਾਂਗੇ, ਇੱਥੇ ਵੀ ਦੱਸਾਂਗੇ। ਮੇਰੇ ਗੁਰੂ ਨਾਨਕ ਨੂੰ ਲੋਕਾਂ ਨੇ ਗਾਲਾਂ ਕੱਢੀਆਂ, ਉਹਨੇ ਐਕਸੈਪਟ ਕੀਤੀਆਂ ਔਰ ਬਾਣੀ ਦੇ ਅੰਦਰ ਦਰਜ ਕੀਤਾ।
ਯਿਸੂ ਨੂੰ ਵੀ ਕੱਢੀਆਂ, ਅੱਜ ਵੀ ਕੱਢ ਰਹੇ।
ਤੇ ਫਿਰ ਕੀ ਹੋ ਗਿਆ? ਜੇ ਇੱਕ ਸਿੰਘ ਨੇ ਯਿਸੂ ਨੂੰ ਗਾਲਾਂ ਕੱਢਤੀਆਂ ਤੇ ਹਾਈਲਾਈਟ ਕਿਵੇਂ ਕਰ ਦਿੱਤਾ, ਉਹਨੂੰ ਆਪਾਂ ਬਹਿ ਕੇ ਨਹੀਂ ਸਮਝਾ ਸਕਦੇ?
ਦੇਖੋ, ਬਹਿ ਕੇ ਸਮਝਾਉਣ ਵਾਲਾ, ਇਹ ਤਾਂ ਮੈਨੂੰ ਨਹੀਂ ਪਤਾ ਇੰਡੀਆ ਤੋਂ ਵਾਦ ਵਿਵਾਦ ਸ਼ੁਰੂ ਹੋਇਆ।
ਤੇ ਫਿਰ ਭੈਣ ਜੀ, ਅਸੀਂ ਕਿਉਂ ਨਾ ਪਾਤਾ ਕੁਛ ਈਸਾਈ ਭਾਈਚਾਰੇ ਦੇ, ਜਿਹੜਾ ਪੀਟਰ ਮੁੰਡਾ ਮੇਰੇ ਪਿੰਡ ਦਾ ਆ, ਜਿਸ ਮੁੰਡੇ ਨੇ ਇਹ
ਆਪਣੇ ਸਿੱਖ ਭਾਈ ਭੈਣਾਂ ਨੇ ਵੀ ਬਹੁਤ ਕੁਝ ਬੋਲਿਆ ਹੋਇਆ।
ਓਕੇ, ਤੁਸੀਂ ਹੁਣ ਇੱਕ ਮਿੰਟ ਗੱਲ ਸੁਣੋ, ਅਸੀਂ ਉਸੇ ਵਿਸ਼ੇ ਤੇ ਦੁਬਾਰਾ ਆਉਣਾ। ਫਿਰ ਤੁਸੀਂ ਗੁਰਬਾਣੀ ਦੀ ਬਿਨਾਂ ਵਿਚਾਰ ਔਰ ਬਿਨਾਂ ਖੋਜ, ਬਿਨਾਂ ਉਸ ਦੇ ਟੀਕੇ ਪੜ੍ਹਨ ਤੋਂ ਬਗੈਰ ਤੁਸੀਂ ਬਾਣੀ ਦੇ ਅਰਥ ਯੀਸੂ ਦੇ ਨਾਂ ਨਾਲ ਕਿਵੇਂ ਕਰ ਦਿੱਤੇ? ਯੀਸੂ ਦਾ ਇੱਕ ਵਰਡ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਚ ਦਰਜ ਨਹੀਂ ਹੈਗਾ।
ਜੋ ਕੁਝ ਸਾਡੀ ਸਮਝ ਵਿੱਚ ਆਇਆ।
ਭੈਣੇ, ਇੱਕ ਗੱਲ ਯਾਦ ਰੱਖੀਂ।
ਆਪਣੀ ਸਮਝ ਦੇ ਨਾਲ ਬੋਲਿਆ।
ਮੇਰੀ ਭੈਣੇ, ਇੱਕ ਮਿੰਟ, ਮੇਰੀ ਗੱਲ ਫਿਰ, ਮੈਂ ਫਿਰ ਰਿਪੀਟ ਕਰਨ ਲੱਗਾ, ਮੈਂ ਫਿਰ ਰਿਪੀਟ ਕਰਨ ਲੱਗਾ ਵਾਂ, ਤੁਹਾਡੀ ਸਮਝ ਕੋਈ ਧਰਮ ਨਹੀਂ।
ਅੱਛਾ, ਤੁਸੀਂ ਆਹ ਸਾਰਾ ਕੁਝ ਬੋਲ ਰਹੇ ਆ।
ਹਾਂਜੀ।
ਤੇ ਮੇਰੇ ਮੂੰਹ ਦੇ ਵਿੱਚੋਂ ਕੋਈ ਵੀ ਲਫ਼ਜ਼ ਸੁਣਿਆ? ਠੀਕ ਹੈ।
ਮੈਂ ਕੀ ਕਹਿ ਰਿਹਾ ਕਿ ਤੁਹਾਡੀ ਸਮਝ ਧਰਮ ਨਹੀਂ। ਇਹ ਨਹੀਂ ਹੈ ਕਿ ਤੁਸੀਂ, ਕੌਣ ਕਹਿੰਦਾ ਕਿ ਕਿਸੇ ਧਾਰਮਿਕ ਔਰ ਗੁਰੂ ਦੇ ਅਸਥਾਨ ਦੇ ਗ੍ਰੰਥ ਦੀ ਵਿਆਖਿਆ ਤੁਸੀਂ ਆਪਣੀ ਸਮਝ ਨਾਲ ਕਰ ਲਓ? ਤੁਹਾਨੂੰ ਇਹ ਅਧਿਕਾਰ ਕਿਹਨੇ ਦਿੱਤਾ?
ਦੇਖੋ, ਜੋ ਕੁਝ ਵੀ ਮੈਨੂੰ, ਮੇਰੇ ਹਿਸਾਬ ਨਾਲ ਮੈਂ ਉਹਨਾਂ ਬਾਰੇ ਕੋਈ ਦੁਰ ਸ਼ਬਦ ਨਹੀਂ ਬੋਲੀ।
ਤੁਸੀਂ ਦੁਰ ਸ਼ਬਦ ਨਹੀਂ ਬੋਲੇ, ਪਰ ਜਿਸ ਤਰੀਕੇ ਨਾਲ ਤੁਸੀਂ ਸ਼ਬਦ ਬੋਲੇ ਨੇ, ਉਹ ਸ਼ਬਦ ਸਾਡੇ ਧਰਮ ਨੂੰ ਠੇਸ ਪਹੁੰਚਾ ਰਹੇ ਨੇ। ਅਸੀਂ ਮਾਨਸਿਕ ਤੌਰ ਤੇ
ਮੈਂ ਤਾਂ ਉਹਦੇ ਵਿੱਚ ਬਾਰ-ਬਾਰ ਕਹਿ ਰਹੀ ਕਿ ਜੇ ਮੇਰੇ ਸਿੱਖ ਭਰਾਵਾਂ ਨੂੰ ਠੇਸ ਲੱਗੀ ਹੈ ਤਾਂ ਆਮ ਸੌਰੀ।
ਭੈਣ ਜੀ, ਮੈਂ ਤੁਹਾਨੂੰ ਹੁਣ ਪੰਜ ਸੱਤ ਗਾਲਾਂ ਕੱਢ ਕੇ ਮਾਫੀ ਮੰਗ ਲਵਾਂ, ਐਕਸੈਪਟ ਕਰ ਲਓਗੇ?
ਵੀਰ ਜੀ, ਆਫ ਕੋਰਸ।
ਬਿਲਕੁਲ ਨਹੀਂ। ਇਹ ਤੁਸੀਂ ਆਪਣੀ ਗਲਤੀ ਤੇ ਪਰਦਾ ਪਾ ਰਹੀ ਹੈ ਮੇਰੀ ਭੈਣੇ, ਤੂੰ ਆਪਣੀ ਗਲਤੀ ਤੇ ਪਰਦਾ ਪਾ ਰਹੀ ਹੈ।
ਅੱਛਾ, ਕੱਲ ਕੀ ਹੋਏਗਾ? ਭਾਈ ਪਰਮਜੀਤ ਜੀ ਹਮੇਸ਼ਾ ਲਈ ਤੇ ਨਹੀਂ ਬੰਦ ਰਹਿਣਗੇ, ਠੀਕ ਹੈ?
ਸਾਨੂੰ ਨਹੀਂ ਇਤਰਾਜ਼, ਸਾਡੀ ਵੱਲੋਂ ਭਾਈ ਪਰਮਜੀਤ ਨੂੰ ਉਮਰ ਕੈਦ ਹੋ ਜਾਵੇ, ਅਸੀਂ ਐਕਸੈਪਟ ਕਰਾਂਗੇ ਉਹਨੂੰ ਉਮਰ ਕੈਦ ਹੋਵੇ, ਮੈਂ ਮੰਨਦਾ।
ਨਹੀਂ, ਉਹ ਸਾਡਾ ਵੀ ਭਰਾ ਆ।
ਨਹੀਂ, ਏਦਾਂ ਨਹੀਂ ਹੁੰਦਾ ਕਿ ਵੀਡੀਓ ਪਾਉਣ ਤੋਂ ਬਾਅਦ ਅਸੀਂ ਭਰਾ ਕਹੀਏ। ਅਸੀਂ ਉਸਦੀ ਗਲਤੀ ਦੇ ਉੱਪਰ ਅਸੀਂ ਪਰਦੇ ਨਹੀਂ ਪਾਵਾਂਗੇ, ਅਸੀਂ ਉਹਨੂੰ।
ਅੱਛਾ, ਬਾਕੀ ਭੈਣ ਭਰਾ ਕਿਉਂ ਨਹੀਂ ਇਸ ਗੱਲ ਨੂੰ ਐਕਸੈਪਟ ਕਰ ਰਹੇ ਫਿਰ?
ਕਿਹੜੀ ਨੂੰ? ਸਾਰੇ ਕਰਦੇ ਆ। ਕਿਉਂ? ਭਾਈ ਬਲਜੀਤ ਸਿੰਘ ਦਾਦੂਵਾਲ ਜੀ ਸਾਡੇ ਪੰਥ ਦੇ ਮਹਾਨ ਪ੍ਰਚਾਰਕ ਨੇ, ਸਾਡੇ ਭਰਾ ਨੇ ਬਿਆਨ ਦਿੱਤਾ, ਭਾਈ ਮਾਂਝੀ ਸਾਹਿਬ ਨੇ ਉੱਤੇ ਬਿਆਨ ਦਿੱਤਾ, ਭਾਈ ਪੰਥਪ੍ਰੀਤ ਸਿੰਘ ਜੀ ਪੰਥ ਦੇ ਮਹਾਨ ਵਿਦਵਾਨ, ਉਹਨਾਂ ਨੇ ਬਿਆਨ ਦਿੱਤਾ ਇਸ ਗੱਲ ਦੇ ਉੱਪਰ ਕਿ ਉਹਨੇ ਗਲਤੀ ਕੀਤੀ। ਤੁਸੀਂ ਹੋਰ ਕੀ ਚਾਹੁੰਦੇ ਆ? ਮੈਂ ਤੁਹਾਨੂੰ ਕਹਿ ਰਿਹਾ।
ਅਸੀਂ ਤਾਂ ਕੁਝ ਵੀ ਨਹੀਂ ਚਾਹੁੰਦੇ, ਅਸੀਂ ਤਾਂ ਚਾਹੁੰਦੇ ਮੁੜ ਕੇ ਵਾਪਸ ਆਪਣੇ ਰਿਲੇਸ਼ਨ ਜਿਹੜੇ ਆ ਵਾਪਸ ਠੀਕ ਹੋਣੇ ਚਾਹੀਦੇ।
ਚਲੋ, ਇਹ ਰਿਲੇਸ਼ਨ ਦੀ ਗੱਲ ਬਾਅਦ ਚ ਕਰਾਂਗੇ। ਮੈਂ ਪਹਿਲਾਂ ਤੁਹਾਨੂੰ, ਅਜੇ ਅਸੀਂ ਉਸ ਵਿਸ਼ੇ ਵੱਲ ਨਹੀਂ ਜਾਣਾ, ਉਹਦੀ ਗੱਲ ਛੱਡੋ, ਉਹਨੇ ਗਾਲਾਂ ਕੱਢੀਆਂ, ਉਹਨੂੰ ਗਲਤੀ ਦਾ ਅਹਿਸਾਸ ਹੋਣਾ ਚਾਹੀਦਾ, ਛੱਡਣਾ ਅੰਦਰ ਕਰਾਉਣਾ ਗੱਲ ਬਾਅਦ ਦੀ ਹੈ। ਤੁਹਾਨੂੰ ਇਹ ਅਧਿਕਾਰ ਕਿਹਨੇ ਦਿੱਤਾ ਕਿ ਤੁਸੀਂ ਬਿਨਾਂ ਵਿਚਾਰੇ ਗੁਰਬਾਣੀ
ਚਲੋ, ਜੇ ਮੈਂ ਕਹਿ ਰਹੀ ਹਾਂ ਕਿ ਮੇਰੇ ਕੋਲ ਮਿਸਟੇਕ, ਠੀਕ ਹੈ, ਉਹਦੇ ਵਿੱਚ ਤੁਸੀਂ ਉਹ ਮਿਸਟੇਕ ਨੂੰ ਮਿਸਟੇਕ ਕਿਉਂ ਨਹੀਂ ਸਮਝ ਰਹੇ?
ਉਹ ਮਿਸਟੇਕ ਨੂੰ ਮਿਸਟੇਕ ਕਿਉਂ ਨਹੀਂ ਸਮਝ ਰਹੇ? ਉਹ ਉਸ ਮਿਸਟੇਕ ਨੂੰ ਮਿਸਟੇਕ ਤਾਂ ਨਹੀਂ ਸਮਝ ਰਹੇ ਕਿ ਤੁਸੀਂ ਬੜੀ ਸਾਫ਼ ਸੁਥਰੀ ਔਰ ਘੜੀ ਹੋਈ ਸਾਜ਼ਿਸ਼ ਅਨੁਸਾਰ ਬੈਠ ਕਰਕੇ ਗੁਰਬਾਣੀ ਦੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਇੱਕ ਤਰੀਕਾ ਘੜਿਆ ਸੀ।
ਨਹੀਂ ਵੀਰ ਜੀ, ਮੇਰਾ ਮਕਸਦ ਇਹ ਨਹੀਂ।
ਭੈਣ ਜੀ, ਤੇਰੇ ਬੋਲਣ ਦਾ ਤਰੀਕਾ, ਤੇਰੇ ਬੋਲਣ ਦਾ, ਮੈਂ ਅੱਜ ਹੀ, ਮੈਂ ਫ੍ਰੀ ਹਾਂ, ਮੈਂ ਅੱਜ ਹੀ ਮਿਲਣਾ ਚਾਹੁੰਦਾ।
ਵੀਡੀਓ ਦੇਖੋ, ਉਹਦੇ ਵਿੱਚ ਤੁਸੀਂ ਮੈਨੂੰ ਦੱਸੋ, ਮੇਰੀਆਂ ਵੀਡੀਓ ਜਿਹੜੀਆਂ ਤੁਸੀਂ ਦੇਖੀਆਂ ਆ MA TV ਦੇ ਉੱਤੇ, ਉਹਦੇ ਵਿੱਚ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਮ ਬਾਰੇ ਕਦੀ ਕੋਈ ਵਿਚਾਰ ਵਟਾਂਦਰਾ ਕੀਤਾ ਗਿਆ?
ਭੈਣ ਜੀ, ਮੈਂ ਤੁਹਾਨੂੰ ਪਿਛਲੇ ਬੈਕ ਨਹੀਂ ਗੱਲ, ਤੁਸੀਂ ਜੋ ਹੁਣ ਬੋਲਿਆ ਸਿਰਫ ਉਸੇ ਟੌਪਿਕ ਤੇ ਗੱਲ ਕਰੋ।
ਮੈਂ ਦੱਸਿਆ ਕਿ ਇਹ ਟੌਪਿਕ ਤੇ ਕਿਉਂ ਸ਼ੁਰੂ ਹੋਇਆ, ਅਸੀਂ ਵੀ ਹਰਟ ਹੋਏ ਜਿੱਦਾਂ ਤੁਸੀਂ ਦੁਖੀ।
ਪਰ ਭੈਣ ਜੀ ਨਹੀਂ, ਅਸੀਂ ਹਰਟ ਹੋ ਕੇ ਮੈਂ ਖੁਦ ਕਹਿਣਾ, ਮੈਂ ਖੁਦ
ਸਾਡੇ ਦੁੱਖ ਦਾ ਦੁੱਖ ਨਹੀਂ ਤੁਸੀਂ ਲਾ
ਅਸੀਂ ਦੁੱਖ ਦਾ, ਅਸੀਂ ਤਾਂ ਕਹਿੰਦੇ ਹਾਂ ਕਿ ਉਹਨੇ ਗਲਤੀ ਕੀਤੀ ਆ, ਉਸ ਬੰਦੇ ਨੇ ਗਾਲ ਕੱਢੀ ਆ, ਮਾੜੀ ਗੱਲ ਕੀਤੀ, ਅਸੀਂ ਕਦੋਂ ਕਿਹਾ?
ਦੇਖੋ, ਜੇ ਮੈਂ ਆਪਣੇ ਭਰਾਵਾਂ ਨੂੰ ਇੱਕ ਕਿਸਮ ਦਾ ਅੱਛਾ ਸੰਦੇਸ਼ਾ ਦੇਣ ਵਾਸਤੇ ਦੱਸਿਆ, ਤੁਸੀਂ ਕਹਿੰਦੇ ਕਿ
ਭੈਣ ਜੀ, ਮੈਂ ਤੁਹਾਨੂੰ ਇੱਕ ਲਫ਼ਜ਼ੀ ਗੱਲ ਕਹਿਣ ਲੱਗਾ ਵਾਂ। ਮੈਂ ਤੁਹਾਨੂੰ ਇੱਕ ਲਫ਼ਜ਼ੀ ਗੱਲ ਕਹਿ ਰਿਹਾ, ਮੈਂ ਕ੍ਰਿਸਚੀਅਨ ਕੰਟਰੀ ਦੇ ਅੰਦਰ ਰੋਟੀ ਖਾ ਰਿਹਾ ਵਾਂ, ਕ੍ਰਿਸਚੀਅਨ ਕੰਟਰੀ ਦੇ ਅੰਦਰ, ਔਰ ਇਸ ਕੰਟਰੀ ਨੇ ਜਿੰਨਾ ਪਿਆਰ ਸਾਨੂੰ ਦਿੱਤਾ, ਸਾਡੇ ਆਪਣੇ ਮੁਲਕ ਨੇ ਨਹੀਂ ਦਿੱਤਾ। ਔਰ ਮੈਂ ਤੁਹਾਡੀ, ਅਗਰ ਤੁਸੀਂ ਇਸ ਗੱਲ ਦੀ ਰਿਟਨ ਮਾਫੀ ਮੇਰੀ ਭੈਣੇ ਨਾ ਮੰਗੀ, ਮੈਂ ਅੱਜ ਵੀ ਕਹਿ ਰਿਹਾ, ਭੈਣ ਹੋਣ ਦੇ ਨਾਤੇ ਕਹਿ ਰਿਹਾ।
ਸਾਡੀ ਗੱਲਬਾਤ ਸਾਡੀ ਚੱਲਦੀ ਆ, ਠੀਕ ਹੈ?
ਹਾਂਜੀ।
ਇਸ ਟੌਪਿਕ ਤੇ ਸਾਡੇ ਬਿਸ਼ਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਆਪਣੇ ਅਕਾਲ ਤਖਤ ਗਏ ਸੀਗੇ।
ਬਿਲਕੁਲ।
ਤੁਹਾਨੂੰ ਪਤਾ ਹੈ, ਨਿਊਜ਼ ਪੇਪਰ ਤੁਸੀਂ ਪੜ੍ਹਿਆ?
ਭੈਣ ਜੀ।
ਔਰ ਸਾਡੇ ਜਿਹੜੇ ਸਾਡੇ ਵੱਡੇ ਬਿਸ਼ਪ ਸਾਹਿਬ ਆ, ਉਹਨਾਂ ਨੂੰ ਮੈਂ ਆਲਰੇਡੀ ਇੱਕ ਕਲਿੱਪ ਭੇਜ ਚੁੱਕੀ ਹਾਂ, ਠੀਕ ਹੈ?
ਵੀਡੀਓ ਦਾ। ਤੇ ਦੂਸਰਾ ਜਿਹੜਾ ਕਲਿੱਪ ਹੈਗਾ, ਦੂਸਰਾ ਇੱਕ ਅਸੀਂ ਇੱਥੇ ਕਿਸੇ ਜਥੇਬੰਦੀ ਨੂੰ, ਮੇਰਾ ਸੀਨੀਅਰ ਲੀਡਰ ਜਿਹੜਾ ਸਾਡਾ, ਤੇ ਉਹ ਤਿਆਰੀ ਕਰ ਰਿਹਾ ਉਹਨਾਂ ਨੂੰ ਮਿਲਣ ਵਾਸਤੇ, ਠੀਕ ਹੈ। ਅਸੀਂ ਬੈਠ ਕੇ ਟੇਬਲ ਮੀਟਿੰਗ ਕਰਨੀ ਹੈ, ਜਿੱਥੇ ਮੇਰੀ ਮਿਸਟੇਕ ਹੈ ਮੈਂ ਮੰਨਣੀ, ਕਿਉਂਕਿ ਮੇਰੇ ਭਰਾ ਆ, ਮੈਂ ਉਹਨਾਂ ਨਾਲ ਪੜ੍ਹੀ ਆ, ਉਹਨਾਂ ਨਾਲ ਵੱਡੀ ਹੋਈ ਆ।
ਪਰ ਭੈਣ ਜੀ, ਤੁਸੀਂ ਇਹ ਕਿੱਦਾਂ ਕਹਿ ਦਿੱਤਾ ਕਿ ਆਹ ਜਿਹੜਾ ਸ਼ਬਦ ਲਫ਼ਜ਼ ਵਾ ਇਹ ਜੀਸੂ ਆ, ਆਹ ਜਿਹੜੀ ਬਾਣੀ ਆ ਉਹ ਗੁਰੂ ਨਾਨਕ ਦੇ ਪੁੱਤਰ ਦੀ ਗੱਲ ਕਰ ਰਹੀ। ਤੁਸੀਂ ਤੇ ਇੱਕ ਹਰਟ ਨਹੀਂ ਕੀਤਾ, ਤੁਸੀਂ ਤੇ ਇੱਕ ਧਾਰਮਿਕ ਚਿੰਨ੍ਹ ਦੇ ਉੱਪਰ ਬਹੁਤ ਵੱਡਾ ਨਿਸ਼ਾਨੀਆ ਚਿੰਨ੍ਹ ਪੈਦਾ ਕਰ ਦਿੱਤਾ।
ਦੇਖੋ ਵੀਰ ਜੀ, ਗੱਲ ਸੁਣੋ ਮੇਰੀ, ਅਗਰ ਮੈਂ ਮੰਨ ਰਹੀ ਹਾਂ ਇਸ ਗੱਲ ਨੂੰ ਕਿ ਇਹ this is my big mistake in the life, ਠੀਕ ਹੈ, ਅਗਰ ਮੈਂ ਮੰਨ ਰਹੀ ਤਾਂ ਪਿੱਛੇ ਰਹਿ ਕੀ ਗਿਆ ਮੇਰੇ ਭਰਾ? ਫਿਰ ਆਪਾਂ ਉਹਨਾਂ ਗੱਲਾਂ ਨੂੰ ਰਿਪੀਟ ਕਰੀ ਜਾਵਾਂਗੇ ਤਾਂ ਫਿਰ ਕੁਝ ਮਿਲੇਗਾ ਆਪਾਂ ਨੂੰ?
ਨਹੀਂ, ਪਰ ਤੁਸੀਂ ਇਹ ਏਡੀ ਵੱਡੀ ਮਿਸਟੇਕ ਕਰਨ ਪਿੱਛੇ ਤਾਂ ਕੋਈ ਤੇ ਰੀਜ਼ਨ ਹੋਵੇਗਾ।
ਦੇਖੋ, ਆਪਣੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਚਾਰਕ ਨੇ, ਤੁਸੀਂ ਉਹ ਵੀ ਵੀਡੀਓ ਦੇਖੀ ਹੋਣਗੀਆਂ, ਉਹਨਾਂ ਵਿੱਚ ਕਿੰਨੇ ਪ੍ਰਚਾਰਕਾਂ ਨੇ ਜਿਹੜੇ ਬਾਈਬਲ ਦੇ ਵਿੱਚ ਗੱਲਾਂ ਹੀ ਨਹੀਂ, ਉਹਨਾਂ ਨੂੰ ਪ੍ਰਗਟ ਕਰ ਦਿੱਤਾ।
ਕਿ ਉਹ ਕਿਹੜਾ ਪ੍ਰਚਾਰਕ ਹੈ ਭੈਣ ਜੀ? ਸਾਡੇ ਸਿੱਖ ਪ੍ਰਚਾਰਕ ਤੇ ਇਸ ਵਿਸ਼ੇ ਦੇ ਉੱਪਰ
ਉਹਨਾਂ ਦੀ ਮੈਂ ਨਾ ਹੁਣੇ WhatsApp ਆਪ ਕੇ
ਠੀਕ ਹੈ, ਠੀਕ ਹੈ। ਇੱਕ ਵੀਡੀਓ ਕੱਲ੍ਹ ਕੈਲੀਫੋਰਨੀਆ ਤੋਂ ਗੁਰਪ੍ਰੀਤ ਸਿੰਘ ਦੀ ਆਈ ਸੀ।
ਉਹਦਾ ਨਹੀਂ ਮੈਨੂੰ ਪਤਾ, ਉਹਨਾਂ ਨੇ ਨਾ ਯੈਲੋ ਕਲਰ ਦੀ ਆਪਣੀ ਪੱਗ ਬੰਨ੍ਹੀ ਹੋਈ ਆ।
ਬਿਲਕੁਲ।
ਮੈਨੂੰ ਨਾਮ ਨਹੀਂ ਯਾਦ ਆ ਰਿਹਾ।
ਉਹਦਾ ਨੱਕ ਥੋੜਾ ਜਿਹਾ ਬਿਲਕੁਲ, ਉਹਦਾ ਨੱਕ ਥੋੜਾ ਜਿਹਾ ਚੌੜਾ ਜਿਹਾ, ਯੰਗ ਮੈਨ ਆ ਥੋੜਾ।
ਪ੍ਰਚਾਰਕ ਨੇ। ਹਾਂਜੀ, ਗੋਰੇ ਚਿੱਟੇ ਆ, ਸਮਾਰਟ ਆ, ਜਿੱਦਾਂ ਪੰਜਾਬੀ ਆਪਣੇ ਹੁੰਦੇ ਆ, ਉੱਚੇ ਲੰਬੇ। ਤੇ ਉਹ ਮੈਨੂੰ ਨਾਮ ਨਹੀਂ ਯਾਦ ਆ ਰਿਹਾ ਕਿਉਂਕਿ ਇੰਨੇ ਤੋਂ ਵਿਵਾਦ ਹੋ ਗਏ ਤੇ ਨਾਮ ਨਹੀਂ। ਇੱਕ ਆਪਣੇ ਬਜ਼ੁਰਗ ਹੈਗੇ ਤੇ ਦੇਖੋ, ਉਹ ਪ੍ਰਚਾਰਕ ਜਿਹੜੇ ਨੇ ਉਹ ਕਹਿ ਰਹੇ ਆ ਵਿੱਚ, ਕਹਿੰਦੇ ਕਿ ਪ੍ਰਭੂ ਯਿਸੂ ਮਸੀਹ ਦੇ 13 ਚੇਲੇ ਸਨ, ਜਦ ਕਿ ਬਾਈਬਲ ਵਿੱਚ 13 ਚੇਲੇ ਨਹੀਂ ਆ, 12 ਸਨ।
12 ਚੇਲੇ ਨੇ। ਦੇਖੋ ਭੈਣ ਜੀ, ਉਸ ਹਿਸਟਰੀ ਨੂੰ ਮੈਂ ਪੜ੍ਹਿਆ ਹੋਇਆ ਵਾ।
ਹਾਂਜੀ।
ਇੱਕ ਮਿੰਟ।
ਤੇ ਦੂਸਰੀ ਗੱਲ,
ਅਗਰ ਤੁਸੀਂ ਮੇਰੇ ਨਾਲ ਉਸ ਹਿਸਟਰੀ ਤੇ, ਅਗਰ ਤੁਸੀਂ, ਚਲੋ ਠੀਕ ਆ, ਤੁਸੀਂ ਮੀਟਿੰਗ 'ਚ ਵੀ ਬੈਠੇ ਹੋ, ਉਸ ਹਿਸਟਰੀ ਦੇ ਉੱਪਰ ਤੁਸੀਂ ਆਪਣੇ ਗਿਆਨ ਮੁਤਾਬਕ ਆਪਣੇ ਭਰਾ ਦੇ ਨਾਲ ਵਿਚਾਰ ਕਰਨੀ ਚਾਹੁੰਦੇ ਨਾ ਇਸ ਟੌਪਿਕ ਤੇ, ਹੁਣੇ ਵੀ ਮੈਂ ਕਰ ਸਕਦਾ ਤੁਹਾਡੇ ਨਾਲ। ਦੇਖੋ, ਸਿੱਖ ਧਰਮ ਦਾ ਔਰ ਉੱਥੇ ਇੱਕ ਬਹੁਤ ਵੱਡਾ ਪਾਠ, ਦੇਖੋ, ਤੁਹਾਨੂੰ ਦੋ ਸੀਨ ਮੈਂ ਬਣਾ ਕੇ ਵਿਖਾਵਾਂਗਾ, ਦੋ ਸੀਨ।
ਜੀ, ਜੀ।
ਔਰ ਤੁਹਾਨੂੰ ਇਹ ਗੱਲ ਮਹਿਸੂਸ ਹੋਊਗੀ ਕਿ ਸਾਨੂੰ ਸਾਰਿਆਂ ਨੂੰ ਸਿੱਖ ਹੋਣ ਤੇ ਮਾਣ ਹੋਵੇਗਾ ਔਰ ਸਾਨੂੰ ਸਿੱਖ ਧਰਮ ਅਪਣਾਉਣਾ ਚਾਹੀਦਾ। ਪੁੱਛੋ ਕਿਵੇਂ? ਸਾਡੇ ਧਰਮ ਦੇ ਉੱਪਰ ਜਿਹੜੀ, ਸਾਡੇ ਧਰਮ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਸ਼ਹੀਦੀ ਦਿੱਤੀ ਨਾ, ਉਹਦੇ ਨਾਲ ਤਿੰਨ ਚੇਲੇ ਸ਼ਹੀਦ ਹੋਏ।
ਜੀ।
ਭਾਈ ਮਤੀ ਦਾਸ, ਸਤੀ ਦਾਸ ਤੇ ਭਾਈ ਦਿਆਲਾ ਜੀ।
ਜੀ, ਬਿਲਕੁਲ, ਬਿਲਕੁਲ।
ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਅੱਖਾਂ ਦੇ ਸਾਹਮਣੇ ਉਹਨਾਂ ਨੂੰ ਦੇਗ 'ਚ ਉਬਾਲਿਆ ਜਾਂਦਾ, ਗੁਰੂ ਮਹਾਰਾਜ ਜੀ ਨੂੰ ਪਿੰਜਰੇ 'ਚ ਬੰਦ ਕਰ ਦਿੱਤਾ ਜਾਂਦਾ ਤੇ ਉਹਨਾਂ ਦੀ ਅੱਖਾਂ ਦੇ ਸਾਹਮਣੇ ਦੇਗ 'ਚ ਉਬਾਲਿਆ ਜਾਂਦਾ ਤਾਂ ਕਿ ਗੁਰੂ ਡੋਲ ਜਾਵੇ ਜਾਂ ਚੇਲਾ ਡੋਲ ਜਾਵੇ।
ਜੀ।
ਮੇਰੀਏ ਭੈਣੇ, ਮੇਰਾ ਗੁਰੂ ਵੀ ਅਡੋਲ ਹੱਸਦਾ ਰਿਹਾ ਤੇ ਮੇਰੇ ਗੁਰੂ ਦਾ ਚੇਲਾ ਵੀ ਅਡੋਲ ਦੇਗ 'ਚ ਬੈਠਾ ਹੱਸਦਾ ਰਿਹਾ।
ਦੋਨਾਂ ਦੇ ਵਿੱਚੋਂ ਇੱਕ ਮਿੰਟ ਭੈਣੇ, ਪਹਿਲਾਂ ਧਿਆਨ ਨਾਲ ਸੁਣ, ਪਹਿਲਾਂ ਧਿਆਨ ਨਾਲ ਸੁਣ।
ਪਤਾ ਵੀਰ ਜੀ।
ਕੀ ਕਾਰਨ ਸੀ ਕਿ ਗੁਰੂ ਨਾਨਕ ਨੇ ਈਸਾਈ ਧਰਮ ਦਾ ਜ਼ਿਕਰ ਤੱਕ ਨਹੀਂ ਕੀਤਾ ਆਪਣੀ ਬਾਣੀ 'ਚ? ਉਹ ਦੁਸ਼ਮਣ ਨਹੀਂ ਸਨ ਈਸਾਈ ਧਰਮ ਦੇ, ਉਹ ਦੁਸ਼ਮਣ ਨਹੀਂ ਸਨ। ਕੀ ਕਾਰਨ ਆ ਕਿ ਉਹਨਾਂ ਨੇ ਇੰਨੇ ਇੰਨੇ ਪੈਗੰਬਰਾਂ ਦਾ ਜ਼ਿਕਰ ਕੀਤਾ, ਯੀਸੂ ਦਾ ਜ਼ਿਕਰ ਨਹੀਂ ਕੀਤਾ? ਇਹ ਫਲਸਫਾ ਬਿਲਕੁਲ ਗਲਤ ਹੋਵੇਗਾ ਕੋਈ ਇਹ ਕਹੇ ਕਿ ਈਸਾਈ ਧਰਮ ਉਦੋਂ ਹਿੰਦੁਸਤਾਨ 'ਚ ਨਹੀਂ ਸੀ। ਈਸਾਈ ਧਰਮ ਵਰਲਡ ਦਾ ਸਭ ਤੋਂ ਪੁਰਾਣੇ ਧਰਮਾਂ 'ਚ ਮੰਨਿਆ ਜਾਣ ਵਾਲਾ ਇੱਕ ਧਰਮ ਵਾ। ਹਾਂ।
ਅੱਛਾ, ਮੈਨੂੰ ਇੱਕ ਸਵਾਲ ਕਰਨਾ।
ਅਜੇ ਮੇਰੇ ਸਵਾਲ ਦਾ ਜਵਾਬ ਦੇਣਾ ਪੈਣਾ ਪਹਿਲੇ ਦਾ, ਫਿਰ ਤੁਸੀਂ ਸਵਾਲ ਕਰਿਓ। ਪਹਿਲਾਂ ਜਵਾਬ ਦੇਈਦਾ ਹੁੰਦਾ, ਫਿਰ ਸਵਾਲ ਕਰੀਦਾ ਹੁੰਦਾ।
ਕਰੋ, ਕਰੋ।
ਗੁਰੂ ਅਡੋਲ ਰਿਹਾ, ਚੇਲਾ ਅਡੋਲ ਰਿਹਾ, ਚੇਲਾ ਸ਼ਹੀਦ ਹੋ ਗਿਆ, ਗੁਰੂ ਦੇਖਦਾ ਰਿਹਾ।
ਜੀ।
ਠੀਕ ਹੈ, ਚੇਲੇ ਨੂੰ ਮਾਰਨਾ ਸ਼ੁਰੂ ਕਰ ਦਿੱਤਾ ਗਿਆ, ਰੂੰ ਦੇ ਵਿੱਚ ਅੱਗ 'ਚ ਲਪੇਟ ਦਿੱਤਾ ਗਿਆ। ਉਹਨੂੰ ਪੁੱਛਿਆ ਗਿਆ, ਅੱਜ ਵੀ ਮੰਨ ਜਾ, ਤੇਰਾ ਕੁਛ ਨਹੀਂ ਵਿਗੜਦਾ, ਤੈਨੂੰ ਆਪਣਾ ਈਨ ਮੰਨ ਜਾ, ਤੇਰਾ ਕੁਝ ਨਹੀਂ ਵਿਗੜਨਾ। ਉਹ ਕਹਿੰਦਾ, ਬਿਲਕੁਲ ਨਹੀਂ, ਮੈਂ ਅਡੋਲ ਹਾਂ। ਉਹਦਾ ਜਪਜੀ ਦਾ ਪਾਠ ਚੱਲਦਾ ਰਿਹਾ, ਗੁਰੂ ਅਡੋਲ ਦੇਖਦਾ ਰਿਹਾ, ਚੇਲਾ ਅਡੋਲ ਸ਼ਹੀਦ ਹੋ ਗਿਆ। ਮੇਰੀਏ ਭੈਣੇ, ਮੈਨੂੰ ਈਸਾਈ ਧਰਮ ਦਾ ਇੱਕ ਵੀ ਸ਼ਹੀਦੀ ਕਾਂਡ ਏਦਾਂ ਦਾ ਦਿਖਾ ਦੇ ਜਿਹਦੇ 'ਚ ਗੁਰੂ ਅਡੋਲ ਰਿਹਾ ਹੋਵੇ ਤੇ ਚੇਲਾ ਬਿਲਕੁਲ ਚੁੱਪਚਾਪ ਸਾਹਮਣੇ ਸ਼ਹੀਦ ਹੋ ਗਿਆ ਹੋਵੇ, ਤੇ ਮੈਂ ਤੇਰੇ ਪੈਰ ਧੋ ਕੇ ਪੀਵਾਂਗਾ।
ਜ਼ਰੂਰ ਮੈਂ ਦੱਸਦੀ ਮੇਰੇ ਵੀਰ ਜੀ, ਜ਼ਰੂਰ ਮੈਂ ਉਹਨੂੰ ਦੱਸਦੀ ਹਾਂ। ਦੇਖੋ, ਸਾਡੇ ਜਿੰਨੇ ਬਾਕੀ ਚੇਲੇ ਸਨ ਉਸ ਵੇਲੇ, ਉਹਨਾਂ ਨੇ ਇੱਕ ਚੇਲਾ ਖੜਾ ਰਿਹਾ ਪ੍ਰਭੂ ਯਿਸੂ ਮਸੀਹ ਕੋਲ, ਠੀਕ ਹੈ। ਇੱਕ ਚੇਲੇ ਨੇ ਇਨਕਾਰ ਕੀਤਾ, ਜਿਹਦਾ ਨਾਮ ਪਤਰਸ।
ਇਨਕਾਰ ਕੀਤਾ ਨਹੀਂ, ਪਤਰਸ ਨੂੰ ਇਨਕਾਰ ਕਰਨ ਬਾਰੇ ਪਹਿਲਾਂ ਹੀ ਮਹਿਫਿਲ 'ਚ ਬੈਠ ਕੇ ਜੀਸਸ ਨੇ ਦੱਸ ਦਿੱਤਾ ਸੀ ਕਿ ਉਹਨੇ ਕਿਹਾ, ਕੌਣ ਮੁੱਕਰੇਗਾ? ਉਹ ਕਹਿੰਦਾ, ਉਹ ਮੁੱਕਰੇਗਾ ਜਿਹਦੇ ਹੱਥ 'ਚ ਹੁਣ ਰੋਟੀ ਦਾ ਟੁੱਕ ਵਾ।
ਹਾਂ, ਜਿਹੜਾ ਕਹਿੰਦਾ ਮੇਰੇ ਨਾਲ ਬਹਿੰਦਾ ਆ।
ਭੈਣ ਜੀ ਦੇਖ, ਮੈਂ ਉਹਨਾਂ ਲੋਕਾਂ ਚੋਂ ਨਹੀਂ ਜਿਨ੍ਹਾਂ ਤੇ ਤੁਸੀਂ ਇਲਜ਼ਾਮ ਲਾ ਦਿਓ, ਜੋ ਪੜ੍ਹਿਆ ਹੋਵੇਗਾ ਉਹੀ ਹੀ ਗੱਲ ਕਰਾਂਗਾ।
ਸਤਿਕਾਰ ਕਰਦੀ ਹਾਂ ਆਪਣੇ ਭਰਾ ਦਾ। ਅੱਛਾ, ਫਿਰ ਤੁਸੀਂ ਦੇਖੋ ਤੇ ਇੱਕ ਨੇ ਛੁਡਵਾਇਆ ਸੀ।
ਨਹੀਂ, ਨਹੀਂ, ਉਹਨੇ ਅੱਗੋਂ ਜਵਾਬ ਦਿੱਤਾ, ਕਹਿੰਦਾ ਕੀ ਉਹ ਮੈਂ ਹੀ ਹੋਵਾਂਗਾ? ਕਹਿੰਦਾ ਮੈਂ ਇੰਜ ਕਰ ਨਹੀਂ ਸਕਦਾ। ਉਹ ਕਹਿੰਦਾ ਨਹੀਂ, ਤੂੰ ਕਰੇਂਗਾ। ਤੂੰ ਉਹ ਵਕਤ ਆਉਣ ਦੇ ਉੱਪਰ ਤੂੰ ਕਰੇਂਗਾ। ਇਹ ਨਾਲ ਜੀਸਸ ਨੇ ਇਹ ਵੀ ਕਿਹਾ ਕਿ ਕਿਤਾਬ ਵੀ ਇਸ ਗੱਲ ਦਾ ਹਵਾਲਾ ਦਿੰਦੀ ਹੈ।
ਬਿਲਕੁਲ, ਬਿਲਕੁਲ, ਇਹ ਪਹਿਲੋਂ
ਸੋ ਭੈਣੇ, ਗੱਲ ਪੂਰੀ ਕਰੀਦੀ ਹੁੰਦੀ ਤਾਂ ਕਿ ਆਪਾਂ ਬਾਈਬਲ ਦੀ ਵੀ ਇੱਜ਼ਤ ਕਰਦੇ ਰਹੀਏ।
ਨਹੀਂ, ਮੈਂ ਤਾਂ ਕਿਹਾ ਵੀ ਆਪਾਂ ਜ਼ਿਆਦਾ ਆਪਣਾ ਸਮਾਂ ਤੇ, ਕਿਉਂਕਿ ਤੁਸੀਂ
ਬਹੁਤ ਸਮਾਂ ਵਾ ਮੇਰੇ ਕੋਲ। ਮੈਂ ਜੇ ਅਗਰ ਤੁਹਾਡੇ ਕੋਲ ਸਮਾਂ ਨਹੀਂ ਹੈ, ਇੱਥੇ ਛੁੱਟੀ ਕਰ ਸਕਦੇ ਹਾਂ, ਮਾਫੀ ਮੰਗ ਸਕਦੇ ਇੱਕ ਦੂਜੇ ਤੋਂ, ਜੇ ਹੈਗਾ ਤੇ ਲੰਬੀ ਗੱਲ ਕਰੋ।
ਜਿਹੜੀਆਂ ਗੱਲਾਂ ਦਾ ਤੁਹਾਨੂੰ ਪਤਾ ਹੈ ਤੇ ਉਹਨੂੰ ਆਪਾਂ ਪੂਰਾ ਟਾਈਮ ਵਿੱਚ ਕਿਉਂ ਲੈ ਕੇ ਜਾਈਏ ਡਿਟੇਲ, ਤੁਹਾਨੂੰ ਪਤਾ।
ਪਤਾ ਹੈ ਤੇ ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਗੁਰੂ ਨਾਨਕ ਵਾਲੀ ਗੱਲ ਜੀਸਸ ਨੇ ਕਿਵੇਂ ਢੁਕਾ ਦਿੱਤੀ?
ਪਤਾ, ਕੁਝ ਗੱਲਾਂ ਦਾ ਤੁਹਾਨੂੰ ਨਹੀਂ ਪਤਾ ਹਜੇ, ਠੀਕ ਹੈ, ਬਾਈਬਲ ਦੀਆਂ।
ਭਾਜੀ, ਇੱਕ ਮਿੰਟ, ਸੌਰੀ ਭਾਜੀ ਕਹਿ ਤਾ। ਮੇਰੀ ਭੈਣੇ, ਮੇਰੀ ਗੱਲ ਧਿਆਨ ਨਾਲ ਸੁਣ। ਬਾਈਬਲ ਦੀਆਂ ਕੁਝ ਗੱਲਾਂ ਨੂੰ ਲੈ ਕੇ ਤੁਸੀਂ ਦੁਨੀਆ ਦੇ ਇੱਕ ਮਹਾਨ ਸ਼ਹੀਦੀ ਦੇ ਪੁੰਜ ਧਰਮ ਦੇ ਉੱਪਰ ਚਿੰਨ੍ਹ ਨਹੀਂ ਖੜੇ ਕਰ ਸਕਦੇ, ਸਵਾਲੀਆ ਚਿੰਨ੍ਹ ਨਹੀਂ ਲਾ ਸਕਦੇ। ਗੁਰਬਾਣੀ ਦੀ ਵਿਆਖਿਆ ਕਰਕੇ ਜੀਸਸ ਨਾਲ ਮਿਲਾ ਦਿੱਤਾ।
ਖਤਮ ਮੇਰੇ ਵੀਰ ਜੀ ਕਰਨਾ ਹੁਣ ਆਪਾਂ। ਆਪਾਂ ਹੁਣ ਅੱਗੋਂ ਕੁਝ ਕੰਮ ਸ਼ੁਰੂ ਕਰੀਏ। ਆਪਾਂ ਇਹਨਾਂ ਝਗੜਿਆਂ 'ਚ ਪੈ ਗਏ। ਤੁਹਾਡੀ ਕਮਿਊਨਿਟੀ ਵੀ ਛੋਟੀ ਜਿਹੀ ਤੇ ਸਾਡੀ ਵੀ ਇੰਡੀਆ ਦੇ ਵਿੱਚ ਛੋਟੀ ਜਿਹੀ।
ਨਹੀਂ, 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 ਫਿਰ ਤੁਸੀਂ ਇੱਕ ਕੰਮ ਕਰੋ ਨਾ, ਤੁਸੀਂ ਮੀਟਿੰਗ ਕਰੋ।
ਜੀ। ਵੱਖਰੇ ਹੋ ਗਏ ਪਹਿਲਾਂ ਦੇਖੋ, ਨਹੀਂ ਵੇਖੋ, ਇੱਕ ਪਹਿਲਾਂ
ਨਾ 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 ਨਾ, ਸੁਣੋ ਸੁਣੋ।
ਜੋ ਆਹ ਧਰਮ ਬਰਾਦਰੀ ਜਿਹੜੀ ਵੱਖਰੀ ਹੋਈ,
ਉਹਨੂੰ ਛੱਡੋ ਤੁਸੀਂ, ਇਹ ਧਰਮ ਬਰਾਦਰੀ ਜੋ ਪਹਿਲਾਂ ਹੋ ਗਿਆ ਹੋ ਗਿਆ। ਤੁਸੀਂ ਇਸ ਗੱਲ ਨੂੰ ਮੰਨਦੇ ਆ ਫਿਰ ਕਿ ਅਗਰ ਇਹ ਗੱਲ ਹੋਈ, ਅਗਰ ਤੁਹਾਨੂੰ ਇਹ ਗੱਲ ਪ੍ਰੂਫ ਕਰ ਦਿੱਤੀ ਕਿ ਅਕਾਲ ਪੁਰਖ ਤੋਂ ਬਗੈਰ ਦੁਨੀਆ ਦੇ ਉੱਪਰ ਸਾਰੇ ਦੇ ਸਾਰੇ ਪੈਗੰਬਰ ਸਿਰਫ ਸੰਦੇਸ਼ ਦੇਣ ਵਾਸਤੇ ਆਏ ਸਨ, ਉਹ ਭਲੇ ਹੀ ਜੀਸਸ ਸੀ, ਉਹ ਭਲੇ ਹੀ ਗੁਰੂ ਨਾਨਕ ਸੀ, ਔਰ ਭਲੇ ਵੀ ਕਿਸੇ ਵੀ ਉਹ ਮੁਹੰਮਦ ਸਾਹਿਬ ਜੀ ਔਰ ਦੁਨੀਆ ਦੇ ਕਿਸੇ ਵੀ ਹੋਰ ਧਰਮ ਦੇ।
ਦੇਖੋ, ਇਹ ਤੁਹਾਨੂੰ ਮੇਰੇ ਜਿਹੜੇ ਵੱਡੇ ਪਾਸਟਰ ਨੇ ਨਾ, ਉਹਨਾਂ ਦੇ ਨਾਲ ਬੈਠ ਕੇ ਤੁਸੀਂ ਗੱਲ ਕਰੋਗੇ ਤੇ ਉਹ ਮੇਰੇ ਤੋਂ ਵੀ ਬੈਟਰ ਤੁਹਾਨੂੰ ਜਵਾਬ ਦੇਣਗੇ।
ਨਹੀਂ ਨਹੀਂ, ਇੱਕ ਮਿੰਟ ਭੈਣ ਜੀ, ਗੱਲ ਕਰੋ ਤੁਸੀਂ, ਜਵਾਬ ਦੇਣ ਪਾਸਟਰ, ਆਹ ਤੇ ਕੋਈ ਗੱਲ ਸਵਾਲ ਮਜ਼ਾ ਨਾ
ਜਿਹੜੀਆਂ ਬਾਈਬਲ ਦੀਆਂ ਗੱਲਾਂ ਨਾ, ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਆ, ਉਹਨਾਂ ਦੇ ਤੁਹਾਨੂੰ, ਕਿਉਂਕਿ ਸਾਰੀਆਂ ਗੱਲਾਂ ਦੇ ਮੈਂ ਵੀ ਜਵਾਬ ਨਹੀਂ ਦੇ ਸਕਦੀ, ਠੀਕ ਹੈ? ਮੇਰੇ ਤੋਂ ਵੀ ਵੱਡੇ ਸੀਨੀਅਰ ਹੈਗੇ। ਹਜੇ ਮੈਂ ਪੂਰੀ ਤਰ੍ਹਾਂ, ਬਾਈਬਲ ਸਾਡੇ ਵਾਸਤੇ ਐਸਾ ਸਮੁੰਦਰ ਆ ਕਿ ਉਹਨੂੰ ਅਸੀਂ ਸਾਰੀ ਲਾਈਫ ਬੁੱਢੇ ਹੋਏ ਤੱਕ ਵੀ ਪੜ੍ਹੀਏ ਤੇ ਅਸੀਂ ਸਮਝ ਨਹੀਂ ਸਕਦੇ ਉਹਦੀ ਡੂੰਘਾਈ ਦੀਆਂ ਗੱਲਾਂ, ਉਹਦਾ ਪ੍ਰਕਾਸ਼ ਕੀ ਹੈ ਉਹਦੇ ਅੰਦਰ, ਠੀਕ ਹੈ?
ਤੇ ਯਾਨੀ ਕਿ ਤੁਸੀਂ ਬਾਈਬਲ ਨੂੰ ਸਮਝ ਨਹੀਂ ਸਕਦੇ ਕਿ ਉਹਦੇ ਅੰਦਰ ਪ੍ਰਕਾਸ਼ ਕੀ ਆ, ਔਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਤੁਹਾਡੇ ਅੰਦਰ ਆਪਣੇ ਆਪ ਹੀ ਹੋ ਗਿਆ ਵਿਆਖਿਆ ਕਰਨ ਲੱਗਿਆ।
ਅਸੀਂ ਪੂਰੀ ਉਮਰ ਲਾ ਦਈਏ, ਪੂਰੀ ਤਰ੍ਹਾਂ ਨਹੀਂ ਪ੍ਰਕਾਸ਼ ਉਹਦਾ।
ਭੈਣ, ਮੈਨੂੰ 22 ਸਾਲ ਹੋ ਗਏ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਿਆ। ਸੁਣੋ ਧਿਆਨ ਨਾਲ, 22 ਸਾਲ ਮੇਰੀ ਜ਼ਿੰਦਗੀ ਦਾ ਸਮਾਂ ਹੋ ਚੁੱਕਾ।
ਬਹੁਤ ਅੱਛੀ ਗੱਲ।
ਅੱਗੇ ਸੁਣੋ, ਅੱਗੇ ਸੁਣੋ, ਔਰ ਅੱਜ ਤੱਕ ਮੈਂ ਕਿਸੇ ਵੀ ਸ਼ਬਦ ਦੀ ਵਿਆਖਿਆ ਕਰਨੀ ਹੋਵੇ ਸੰਗਤ ਦੇ ਸਾਹਮਣੇ, ਉਹਨੂੰ ਮੈਂ ਕਮ ਸੇ ਕਮ 4 ਰਾਈਟਰਾਂ ਦੀਆਂ ਕਿਤਾਬਾਂ ਨਾਲ ਮੈਚ ਕਰਕੇ ਪੜ੍ਹਦਾ ਕਿ ਮੇਰੀ ਜ਼ੁਬਾਨ ਤੋਂ ਮੇਰੇ ਗੁਰੂ ਪ੍ਰਤੀ ਕੋਈ ਗਲਤ ਲਫ਼ਜ਼ ਔਰ ਗਲਤ ਵਿਆਖਿਆ ਨਾ ਨਿਕਲ ਜਾਵੇ।
ਦੇਖੋ ਵੀਰ ਜੀ, ਮੈਂ
ਤੇ ਤੁਸੀਂ ਬਾਈਬਲ ਦੀਆਂ ਕਹਾਣੀਆਂ ਨੂੰ ਮੋਤੀ ਕਹਿਤਾ ਔਰ ਅਕਾਲ ਧੁਰ ਦਰਗਾਹ ਤੇ ਲਿਖੇ ਪੈਗੰਬਰ ਦੀ ਬਾਣੀ ਨੂੰ ਕਹਿ ਦਿੱਤਾ ਕਿ ਮੈਂ ਤੈਨੂੰ ਇਹਦੇ ਚੋਂ ਪ੍ਰਮਾਣ ਦੇ ਰਹੀ ਹਾਂ। ਤੁਹਾਡੇ ਵਾਸਤੇ ਬੜੀ ਸ਼ਰਮ ਵਾਲੀ ਗੱਲ ਆ ਭੈਣੇ।
ਤੁਹਾਡੇ ਵਾਸਤੇ ਦੇਖੋ ਵੀਰ ਜੀ, ਤੁਹਾਡੇ ਵਾਸਤੇ ਕਹਾਣੀਆਂ ਹੋਣਗੀਆਂ।
ਹੋਣਗੀਆਂ ਨਹੀਂ, ਬਕਾਇਦਾ ਬਾਈਬਲ ਕਹਾਣੀਆਂ ਹੈ। ਤੁਹਾਨੂੰ ਐਕਸੈਪਟ ਕਰਨਾ ਪਊਗਾ ਕਿ ਬਾਈਬਲ ਕਹਾਣੀਆਂ ਨੇ।
ਮੈਂ ਤੁਹਾਡੇ ਨਾਲ ਬਹਿਸ ਹੀ ਨਹੀਂ ਕਰ ਸਕਦੀ, ਠੀਕ ਹੈ, ਕਿਉਂਕਿ ਮੈਂ ਇਸ ਲੈਵਲ ਤੱਕ ਜਾ ਹੀ ਨਹੀਂ ਸਕਦੀ ਜਿੱਥੋਂ ਤੱਕ ਤੁਸੀਂ ਜਾ ਰਹੇ ਹੋ।
ਤਾਂ ਨਹੀਂ ਜਾ ਸਕਦੇ ਕਿ ਤੁਹਾਨੂੰ ਪਤਾ ਵਾ ਕਿ ਇਸ ਤੋਂ ਅੱਗੇ ਜਵਾਬ ਨਹੀਂ ਹੈਗੇ।
ਮੈਂ ਕਹਿੰਦੀ ਇਸ ਤੋਂ ਅੱਗੇ ਬਹੁਤ ਜਵਾਬ ਆ, ਮੇਰੇ ਸੀਨੀਅਰ ਪਾਸਟਰ ਦੇ ਨਾਲ ਬੈਠ ਕੇ ਦੇਖੋ।
ਆਪਣੇ ਸੀਨੀਅਰ ਪਾਸਟਰ ਨੂੰ ਕਾਲ ਕਰੋ, ਉਹਨੂੰ ਪੁੱਛੋ ਕਿ ਬਾਈਬਲ ਕਹਾਣੀਆਂ ਹੈ ਕਿ ਨਹੀਂ।
ਹਾਂ, ਉਹ ਤੁਹਾਨੂੰ ਦੱਸ ਦੇਣਗੇ।
ਤੁਹਾਡੇ ਹੀ ਸੀਨੀਅਰ। ਇੱਕ ਗੱਲ ਹੋਰ ਯਾਦ ਰੱਖ ਲੈ ਮੇਰੀ ਇਹ ਭੈਣੇ, ਇੱਕ ਗੱਲ ਚੇਤੇ ਰੱਖੀਂ, ਬਾਈਬਲ ਆਏ ਵਕਤ ਦੇ ਨਾਲ ਬਦਲਦੀ ਰਹੀ।
ਆਪਾਂ ਰੱਖਦੇ ਹਾਂ ਇੱਕ।
ਅੱਗੇ ਸੁਣੋ, ਬਾਈਬਲ ਆਏ ਵਕਤ ਦੇ ਨਾਲ ਬਦਲਦੀ ਰਹੀ।
ਨਾ ਨਾ ਨਾ, ਇਹ ਤੁਸੀਂ ਮੁਸਲਮਾਨਾਂ ਵਾਲੀਆਂ ਗੱਲਾਂ ਕਰ ਰਹੇ ਹੋ।
ਮੈਂ ਨਹੀਂ ਕਰਦਾ, ਬਾਈਬਲ ਆਏ ਵਕਤ ਤੁਹਾਡੀ ਅਕੋਰਡਿੰਗ ਆ। ਤੁਸੀਂ ਗੂਗਲ ਸਰਚ ਕਰ, ਗੂਗਲ ਤੇ ਮੈਂ ਸਿੱਖ ਹੋ ਕੇ ਨਹੀਂ ਪਾਇਆ ਗੂਗਲ ਤੇ ਕੁਝ।
ਉਹ ਵੀਰ ਜੀ, ਮੈਨੂੰ ਜ਼ਰੂਰਤ ਨਹੀਂ ਮਨਾਉਣ ਤੇ ਤੁਹਾਨੂੰ, ਸਾਡਾ ਕੀ ਫੇਥ ਹੈ ਤੇ ਨਾ ਤੁਹਾਨੂੰ ਜ਼ਰੂਰਤ।
ਓਕੇ ਭੈਣ ਜੀ, ਇੱਕ ਮੈਨੂੰ ਜਵਾਬ ਆ, ਹੁਣ ਮੈਂ ਸਟਰੋਂਗਲੀ ਪੁੱਛਦਾ, ਮੈਂ ਅਕੋਰਡਿੰਗ ਐਜ ਏ ਧਰਮ ਦੀ ਖਾਤਰ ਔਰ ਧਰਮ ਨੂੰ ਮੁੱਖ ਰੱਖ ਕੇ ਪੁੱਛਣ ਲੱਗਾ ਕਿ ਬਾਈਬਲ ਦੇ ਵਿੱਚ ਜੀਸਸ ਦੇ ਪੈਦਾ ਹੋਣ ਦਾ ਜਿਹੜਾ ਅਸੀਂ 25 ਦਸੰਬਰ ਦਾ ਜਨਮ ਮਨਾਉਂਦੇ ਹਾਂ, ਉਹਦਾ ਹਵਾਲਾ ਹੈ?
ਬਿਲਕੁਲ ਨਹੀਂ। ਦੇਖੋ
ਭੈਣੇ, ਤੇਰੇ ਕੋਲ ਤੇ ਜੀਸਸ ਦੇ ਪੈਦਾ ਹੋਣ ਦਾ ਹਵਾਲਾ ਨਹੀਂ ਤੇ ਤੁਸੀਂ ਗੁਰੂ ਨਾਨਕ ਦੀ ਬਾਣੀ ਦੇ ਗਲਤ ਅਰਥ ਕਰਕੇ ਲੋਕਾਂ ਨੂੰ ਭਰਮਾਉਣ ਲੱਗ ਗਏ।
ਜੀਸਸ ਪੈਦਾ ਤਾਂ ਹੋਏ ਨਾ, ਜੀਸਸ ਪੈਦਾ ਤਾਂ ਹੋਏ ਨਾ, ਡੇਟ ਨਹੀਂ ਦਿੱਤੀ ਗਈ ਉਹਦੇ ਵਿੱਚ।
ਕਿਉਂ ਨਹੀਂ ਦਿੱਤੀ ਗਈ? ਔਰ ਮੈਂ ਦੱਸਾਂ ਡੇਟ ਕਿੱਥੋਂ ਲਈ ਜਾਂਦੀ ਹੈ? ਉਹ ਡੇਟ ਕਿਵੇਂ ਮਿਥੀ ਗਈ? ਉਹ ਪਵਿੱਤਰ ਕੁਰਾਨ ਦਾ ਕਰਕੇ ਮਿਥੀ ਗਈ। ਕੁਰਾਨ ਦੇ ਹਵਾਲੇ ਤੋਂ ਉਹ ਡੇਟ ਦੀ ਮਿੱਥ ਲਈ ਗਈ।
ਅੱਛਾ, ਮੈਂ ਵੀਰ ਜੀ ਦੇਖੋ, ਮੈਨੂੰ ਨਹੀਂ ਲੱਗਦਾ ਕਿ ਆਪਣੀ ਬਹਿਸ ਕਦੀ ਖਤਮ ਹੋਏਗੀ।
ਹੋਏਗੀ ਨਹੀਂ। ਇਹਦਾ ਮਤਲਬ
ਇਹ ਨਹੀਂ ਹੋਣੀ, ਕਿਉਂਕਿ ਨਾ ਤੁਸੀਂ ਮੇਰੇ ਮਾਈਂਡ ਨੂੰ ਚੇਂਜ, ਮੇਰੀਆਂ ਵਿਚਾਰਾਂ ਨੂੰ ਚੇਂਜ ਕਰ ਸਕਦੇ ਆ, ਨਾ ਮੈਂ ਤੁਹਾਡੇ ਵਿਚਾਰਾਂ ਨੂੰ ਚੇਂਜ ਕਰ ਸਕਦੀ।
ਤੁਸੀਂ ਚੇਂਜ ਨਹੀਂ ਕਰ ਸਕਦੇ। ਔਰ ਤੁਸੀਂ ਆਪਣੇ, ਇੱਕ ਮਿੰਟ,
ਨਾ ਮੈਂ ਚੇਂਜ ਕਰਨਾ ਚਾਹਾਂਗੀ, ਠੀਕ ਹੈ? ਜੋ ਤੁਹਾਡੀ ਸਮਝ ਹੈ, ਜੋ ਤੁਹਾਡੀ ਸੋਚ ਹੈ, ਤੁਹਾਨੂੰ
ਤੁਸੀਂ ਕਦੀ ਕਿਸੇ ਸਿੱਖ ਨੂੰ ਡੋਰ ਟੂ ਡੋਰ ਜਾ ਕੇ ਸਿੱਖ ਬਣਨ ਵਾਸਤੇ ਪ੍ਰੇਰਦਿਆਂ ਵੇਖਿਆ?
ਤੇ ਮੈਨੂੰ ਕੀ ਜ਼ਰੂਰਤ, ਮੈਨੂੰ ਕਦੀ ਤੁਸੀਂ ਦੇਖਿਆ?
ਮੈਂ ਦੱਸਦਾ ਤੁਹਾਨੂੰ। ਮੈਂ ਦੱਸਦਾ, ਤੇਰਾ ਰੂਪ ਦੱਸਦਾ, ਮੈਂ ਆਪਣੀ ਭੈਣ ਵਰਗੀ ਹੋਰ ਭੈਣ ਦੱਸ ਦਿੰਦਾ।
ਨਹੀਂ, ਹੋਰ ਹੋਣਗੇ।
ਸੁਣੋ ਨਾ, ਸੁਣ ਮੇਰੀ ਭੈਣ, ਪਹਿਲੇ ਸੁਣਨਾ, ਸੁਣਨ ਦੀ ਹਿੰਮਤ ਰੱਖੋ, ਥੋੜੀ ਚਾਹਤ ਰੱਖੋ ਕਿ ਵਾਕਿਆ ਕੁਝ ਕਹਿ ਰਿਹਾ ਕੋਈ। ਮੈਂ ਮਿਲਟਨ ਕੀਮ ਸੀ।
ਸੁਣਾਉਂਦੇ ਆ, ਸੁਣਦੇ ਘੱਟ ਆ।
ਨਾ ਫਿਰ ਸੁਣ ਜਾਂ ਫਿਰ ਤੁਸੀਂ ਗੱਲ ਪੂਰੀ ਸੁਣ ਲਓ, ਫਿਰ ਉਸ ਤੋਂ ਬਾਅਦ ਤੁਹਾਡੀ ਵਾਰੀ ਆ ਜਾਏਗੀ। ਬੋਲੋ ਤੁਸੀਂ ਪਹਿਲਾਂ ਬੋਲ ਲਓ, ਮੈਂ ਚੁੱਪ ਕਰ ਜਾਣਾ। ਚਲੋ ਦੱਸੋ।
ਹਾਂਜੀ, ਤੁਸੀਂ ਇਸ ਵੇਲੇ ਮੇਰੇ ਨਾਲ ਗੱਲ ਕਰ ਰਹੇ, ਠੀਕ ਹੈ?
ਮੈਂ ਚੁੱਪ ਕਰ ਜਾਣਾ।
ਮੈਨੂੰ ਹੋਰਨਾਂ ਦਾ ਹਵਾਲਾ ਨਹੀਂ ਚਾਹੀਦਾ, ਫਲਾਨਾ ਕੀ ਕਰਦਾ ਕਿ ਢਮਕਾਨਾ ਕੀ ਕਰਦਾ, ਠੀਕ ਹੈ? ਹੁਣ ਜਿਹੜੀਆਂ ਗਲਤੀਆਂ ਉੱਥੇ ਤੁਸੀਂ ਕਹਿੰਦੇ ਕਿ ਪਾਸਟਰ ਸਾਹਿਬਾਨਾਂ ਨੇ ਕੀਤੀਆਂ ਤੇ ਉਹਨਾਂ ਦੇ ਕਾਰਨ ਉਹਨਾਂ ਤੇ ਦੁੱਖ ਮੁਸੀਬਤ ਆਏ, ਭਾਈ ਪਰਮਜੀਤ ਸਿੰਘ ਜੀ ਨੂੰ ਗੁੱਸਾ ਚੜਿਆ, ਉਹਨਾਂ ਦੇ ਦੋ ਚਾਰ ਲਫ਼ਜ਼।
ਭੈਣ ਜੀ, ਅੱਜ ਤੁਸੀਂ ਭਾਈ ਕਹਿ ਰਹੇ ਆ, ਆਪਣੀ ਵੀਡੀਓ ਦੇ ਵਿੱਚ ਤੁਸੀਂ ਬਹੁਤ ਵੱਧ ਸ਼ਬਦ ਵਰਤ ਰਹੇ ਸੀ, ਤੁਹਾਡੀ ਜ਼ੁਬਾਨ ਕਿਉਂ ਬਦਲੀ?
ਬਿਲਕੁਲ, ਉਸ ਵੇਲੇ ਅਸੀਂ ਗੁੱਸੇ 'ਚ ਸੀ।
ਅੱਜ ਅਸੀਂ ਗੁੱਸੇ 'ਚ ਹਾਂ।
ਨਹੀਂ ਰਹਿ ਸਕਦੇ।
ਅੱਜ ਅਸੀਂ ਗੁੱਸੇ 'ਚ ਹਾਂ।
ਤੇ ਚਲੋ ਫਿਰ ਮੈਂ ਹੁਣ ਤੁਸੀਂ ਗੁੱਸਾ ਆਪਣਾ ਲਾਹੁਣ ਲਈ ਮੈਨੂੰ ਫਾਂਸੀ ਦੇ ਦਿਓ।
ਇਹ ਤਾਂ ਨਹੀਂ ਹੁੰਦਾ।
ਇਹ ਹੋ ਸਕਦਾ ਤੇ
ਤੁਹਾਡੇ ਕਹਿਣ ਦਾ ਮਤਲਬ ਤੁਹਾਨੂੰ ਇੱਕ ਬੰਨੇ ਸਾਡੀ ਭੈਣ ਹੋ ਜਾਵੇ, ਇੱਕ ਬੰਨੇ ਹੋ ਜਾਵੇ, ਦੋਨਾਂ ਨੂੰ ਇਕੱਠਿਆਂ ਫਾਂਸੀ ਚੜ੍ਹ ਜਾਵੇ?
ਨਹੀਂ, ਇਹ ਤਾਂ ਹੁਣ ਮਤਲਬ ਕਿ ਤੁਹਾਨੂੰ ਪਤਾ ਹੋਊਗਾ, ਤੁਸੀਂ
ਇੰਜ ਨਹੀਂ ਹੁੰਦਾ, ਇੰਜ ਨਹੀਂ ਹੁੰਦਾ ਭੈਣ ਜੀ। ਦੇਖੋ, ਇੰਜ ਨਹੀਂ, ਇਹ ਸਭ ਗੱਲਾਂ ਗਲਤ ਨੇ, ਸਭ ਗੱਲਾਂ ਗਲਤ ਨੇ।
ਤੁਸੀਂ ਮੇਰੇ ਭਰਾ ਆ ਨਾ।
ਇਹ ਅਹਿੰਸਾ ਵਾ, ਇਹਨੂੰ ਅਸੀਂ ਅਹਿੰਸਾ ਕਹਿੰਦੇ ਆ। ਆਹ ਜਿਹੜਾ ਤਰੀਕਾ, ਇਹ ਅਹਿੰਸਾ, ਅਹਿੰਸਾ ਕੋਈ ਵੀ।
ਮੈਂ ਤੁਹਾਨੂੰ ਪਹਿਲਾਂ ਆਲਰੇਡੀ ਦੱਸਿਆ, ਬਿਸ਼ਪ ਸਾਹਿਬ ਦਰਬਾਰ ਸਾਹਿਬ ਗਏ ਸੀਗੇ ਔਰ ਸਾਡੀ ਮੀਟਿੰਗ ਆਲਰੇਡੀ ਇੱਕ ਹੋ ਚੁੱਕੀ ਆ। ਸਾਡੀ ਮੀਟਿੰਗ ਇੱਕ ਹੋਰ ਇੱਥੇ ਲੋਕਲ ਕਮਿਊਨਿਟੀ ਨਾਲ ਹੋ ਰਹੀ ਆ, ਮੈਂ ਰਿਟਨ ਦੇ ਵਿੱਚ ਦੇ ਰਹੀ ਆ। ਤੁਸੀਂ ਮੇਰੇ ਤੋਂ ਹੋਰ ਕੀ ਚਾਹੁੰਦੇ ਹੋ? ਤੁਸੀਂ ਮੇਰੇ ਤੋਂ ਹੋਰ ਕੀ ਚਾਹੁੰਦੇ ਹੋ?
ਤੇ ਜਿਹੜਾ ਉਹ ਪਰਮਜੀਤ ਸਿੰਘ ਆ, ਇੱਕ ਮਿੰਟ।
ਜੀ।
ਪਰਮਜੀਤ ਸਿੰਘ ਦੇ ਪ੍ਰਤੀ ਜਿਹੜੀਆਂ ਵੀਡੀਓਜ਼ ਆਈਆਂ, ਤੁਸੀਂ ਤਕਰੀਬਨ ਸਾਰੀਆਂ ਸੁਣ ਲਈਆਂ ਹੋਣਗੀਆਂ ਕਿ ਜਾਂ ਸਿਰਫ ਆਪਣੀ ਸੀ ਵੀਡੀਓ ਤੱਕ ਹੀ ਸੀਮਿਤ ਹੈਗੇ ਆ?
ਮੈਂ ਮੋਸਟਲੀ ਵੀਡੀਓ ਸਾਰੀਆਂ ਸੁਣੀਆਂ।
ਓਕੇ, ਤੁਸੀਂ ਉਹਦੇ ਵਿੱਚ ਬਕਾਇਦਾ ਇਹ ਗੱਲ ਸੁਣੀ ਸੀ ਨਾ ਕਿ ਸਿੱਖ ਭਾਈਚਾਰੇ ਨੂੰ ਇਕੱਠਿਆਂ ਹੋ ਕੇ ਇਹ ਉਸ ਨੂੰ ਜਲਾ ਦੇਣਾ ਚਾਹੀਦਾ, ਉਸ ਨੂੰ ਮਾਰ ਦੇਣਾ ਚਾਹੀਦਾ, ਉਸ ਨੂੰ ਖਤਮ ਕਰ ਦੇਣਾ ਚਾਹੀਦਾ?
ਕਿਹਨੇ ਕਿਹਾ ਸੀ?
ਪਤਾ ਨਹੀਂ ਭੈਣ, ਮੈਂ ਨਾਂ ਨਹੀਂ ਲਿਆ ਉਸ ਬੰਦੇ ਦਾ। ਮੈਂ ਸਿਰਫ ਅਪਡੇਟ ਦੇਖਦਾ ਰਹਿਣਾ ਫੇਸਬੁੱਕ ਤੇ।
ਭਾਈਚਾਰੇ ਵਿੱਚੋਂ ਸੀ ਜਾਂ ਆਪਣੇ?
ਮਸੀਹ ਭਾਈਚਾਰੇ ਚੋਂ ਸੀ। ਉਸ ਬੰਦੇ ਦੇ ਸਾਹਮਣੇ ਸਮਥਿੰਗ ਸ਼ਾਇਦ ਲੈਪਟਾਪ ਪਿਆ ਸੀ, ਕੁਝ ਇੰਜ ਸੀਗਾ।
ਹਾਂ, ਇਕਬਾਲ ਗਿੱਲ ਸੀਗੇ।
ਹਾਂ, ਮੇਰੇ ਸਾਹਮਣੇ ਆਵੇ ਜਾਂ ਮੈਂ ਕਿਵੇਂ ਕਰਾਂ? ਅੱਛਾ, ਇਹ ਲਫ਼ਜ਼ ਅਸੀਂ ਤੁਹਾਡੇ ਲਈ ਬੋਲੇ? ਗਲਤੀ ਤੁਹਾਡੀ ਵੀ ਸੇਮ ਹੀ ਆ। ਗੁਰਬਾਣੀ ਦੀ ਤੌਹੀਨ ਕਰ ਦੇਣੀ ਔਰ ਕਿਸੇ ਨੂੰ ਗਾਲ ਕੱਢ ਦੇਣੀ ਅਸੀਂ ਬਰਾਬਰ ਮੰਨਦੇ ਹਾਂ।
ਵੀਰ ਜੀ, ਮੇਰੇ ਫੇਸਬੁੱਕ ਨੂੰ ਖੋਲੋ ਤੇ ਦੇਖੋ।